ਸੀ ਕਿਤੇ ਝਾੜੂ ਨੂੰ ਕਿ ਪਾਈਆਂ ਸੀ?
ਪਾਈਆਂ ਬਾਈ, ਜ਼ੋਰ ਲਾਇਆ ਜਗਸੀਰ ਮਾਸਟਰ ਮਗਰ, ਫੁੱਲ ਜ਼ੋਰ ਲਾਇਆ ਜਮਾ। ਰਿਸ਼ਤੇਦਾਰਾਂ 'ਚ ਵੀ ਰਾਤ ਨੂੰ 12-12 ਵਜੇ ਉਠਾ ਕੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਵੋਟ ਪਾ। ਪਰ ਹੁਣ ਕਹਿੰਦੇ ਆ ਵੀ ਸਾਨੂੰ ਐਸੀ ਬਦਲਾਅ ਹੋ ਜਾਊਗਾ, ਇਹ ਉਦੋਂ ਵੀ ਬਦਲਾਅ ਹੋ ਗਿਆ ਹੁਣ।
ਬੜਾ ਜ਼ਿਆਦਾ ਹੈ।
ਬੜਾ ਜ਼ਿਆਦਾ ਬਦਲਾਅ ਹੋ ਗਿਆ ਨੱਕ ਮੋੜ ਤੇ।
ਮੰਨ ਕੇ ਚੱਲਾ ਤਾਂ ਹੁਣ 20 ਪਿੰਡਾਂ ਦਾ ਨੁਕਸਾਨ ਆ। ਜੇ ਕਿਤੇ ਰੱਬ ਨਾ ਕਰੇ ਕੋਈ ਅੱਧੇ ਪੰਜਾਬ ਦਾ ਹੋ ਜੇ, ਫੇਰ ਕੀ ਕਰਨਗੇ ਦੱਸ? ਬਣਾਈਆਂ ਕਾਹਦੇ ਵਾਸਤੇ ਸਰਕਾਰਾਂ ਇਹ? ਫੇਰ ਹੱਲ ਕੀ ਕਰਨਗੇ ਇਹ? ਫਿਰ ਇਹਨਾਂ ਛਿੱਤਰ ਹੀ ਪੈਣਗੇ, ਹੋਰ ਕੀ ਹੱਲ ਹੋਊਗਾ? ਹੁਣ ਇਹ ਕਰਦੇ ਆ ਗੁੱਸਾ ਜਮਾਂ ਬਈ ਅਸੀਂ ਤਾਂ ਖੁੱਲਾਂਗੇ ਜੇ ਸਾਡੇ ਪਿੰਡ ਵੜੇ ਤਾਂ। ਚਾਹੇ ਪਿੰਡ ਦਾ ਮੂਹਰਲਿਆ ਪ੍ਰਧਾਨ ਆ, ਉਹ ਵੀ ਯਾਰ ਧਿਆਨ ਨਾਲ ਗੱਲ ਸੁਣ ਲੈਣ ਤੇ ਚਾਹੇ ਝਾੜੂ ਵਾਲੇ ਆ ਐਮਐਲਏ, ਅਸੀਂ ਤਾਂ ਪੂਰਾ ਵਿਰੋਧ ਕਰਾਂਗੇ, ਡਟ ਕੇ ਕਰਾਂਗੇ। ਨਾਲੇ ਜਮਾਂ ਸਿੱਧੀ ਚੇਤਾਵਨੀ ਦਿੰਦੇ, ਯੂਨੀਅਨ ਕਿੰਨੀਓ ਸਮਝ ਲੈਣ ਤੇ ਚਾਹੇ ਆਮ ਸਮਝ ਲੈਣ।
ਉਹ ਕਈ ਵਾਰੀ
ਹੁੰਦਾ ਯਾਰ ਆ ਕੇ।
50-60 ਮਣ ਨਿਕਲਦੀ ਅਸੀਂ ਕਹਿੰਦੇ ਆ, ਤੇ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਕਹੋ ਵੀ ਸਾਡੇ ਪਿੰਡ ਦਾ, ਸਾਡੇ ਭੈਣ ਭਰਾਵਾਂ ਦਾ, ਸਾਡੇ ਜਿਹੜੇ ਕੋਈ ਪਾਰਟੀ ਛੱਡ ਕੇ, ਪਾਰਟੀ ਲੈਵਲ ਤੋਂ ਉੱਪਰ ਉੱਠੋ, ਵੀ ਸਾਡੇ ਫਲਾਣੇ ਬੰਦੇ ਦਾ ਨੁਕਸਾਨ ਆ ਬਾਈ, ਉਹਦੀ ਹੈਲਪ ਕਰਕੇ ਆਪਾਂ ਕੁਛ ਨਾ ਕੁਛ ਹੈਲਪ ਕਰਕੇ ਆਪਾਂ, ਤੇ ਕੱਲ ਨੂੰ ਅਸੀਂ ਕਰਾਂਗੇ ਉਹਨਾਂ ਦੀ, ਅੱਜ ਸਾਡੀ ਕਰਨਗੇ ਤਾਂ। ਜੇ ਕੱਲਾ ਹੀ ਹੁਣ ਉਹ ਕੀ ਕਰਾਂਗੇ? ਉਹ ਸੁਭਾਅ ਮਲੂਕਾ ਸੀਗਾ ਅਕਾਲੀ ਦਲ ਦਾ, ਉਹਦੇ ਨੂੰਹ ਤੇ ਉਹਦਾ ਮੁੰਡਾ ਤਾਂ ਭਾਜਪਾ ਚ ਰਲ ਕੇ ਕਹਿੰਦਾ ਮੈਂ ਤਾਂ ਅਕਾਲੀ ਦਲ ਚ। ਹੁਣ ਤਰਥ ਨੇ ਤਾਂ ਰੋਟੀ ਇਕੱਠੀ ਖਾਂਦੇ ਆ, ਤੇ ਹੁਣ ਕਹਿੰਦਾ ਮੈਨੂੰ ਪਤਾ ਹੀ ਨਹੀਂ। ਹੁਣ ਮੇਰੇ ਡੈਡੀ ਨੂੰ ਮੈਨੂੰ ਨਹੀਂ ਪਤਾ ਵੀ ਮੇਰਾ ਬੇਟਾ ਕਿੱਥੇ ਫਿਰਦਾ, ਕੀ ਗੱਲ।
ਕਾਰਨ ਕੀ ਆ, ਹੁਣ ਕੀ ਹੋ ਗਿਆ ਇਹਨਾਂ ਨੂੰ? ਸੀਟਾਂ ਵੰਡ ਲਈਆਂ ਇਹਨਾਂ ਨੇ, ਹੁਣ ਐ ਨਹੀਂ ਪਤਾ ਇੱਥੇ ਕਿਹੜਾ ਜਿੱਤੂ, ਸਾਡੀਆਂ ਤਾਂ ਕੋਈ ਵੋਟਾਂ ਦੇ ਨਹੀਂ ਕੋਈ ਕੀਮਤ।
ਤੇ ਬਾਈ ਸਾਰੇ ਪਿੰਡ ਨੇ ਫਿਰ ਮੀਟਿੰਗ ਕਰ ਲਈ ਵੀ ਵੋਟਾਂ ਵੋਟਾਂ ਜਦੋਂ ਲੈਣ ਆਉਣਗੇ ਤਾਂ ਫਿਰ ਸਵਾਲ ਜਵਾਬ ਪੂਰੇ ਕਰਨੇ ਆ?
ਫੁੱਲ ਆ ਜੀ ਜਮਾਂ।
ਕਰੀ ਆ ਫੁੱਲ, ਫੁੱਲ ਤਿਆਰੀ ਹੈ ਜਮਾ।
ਪੂਰੀ ਤਿਆਰੀ?
ਪੂਰੀ ਫੁੱਲ ਜਮਾ।
ਫੁੱਲ ਆ।
ਹਜੇ ਵੀ 2 ਦਿਨ ਟਾਈਮ ਹੈ, ਆਉਣ ਤੋਂ ਪਹਿਲਾਂ ਆਹ ਕਣਕਾਂ ਵੱਢੀ ਜਾਂਦੇ, ਆ ਕੇ ਸਾਰ ਲੈ ਲੇ, ਗੱਲਬਾਤ ਸਾਡੇ ਨਾਲ ਬਹਿ ਕੇ ਕਰ ਲੇ, ਅਸੀਂ ਨਾਲ ਤੁਰਾਂਗੇ। ਤੇ ਜੇ ਸਾਡੀ ਕੋਈ ਸਾਰ ਨਹੀਂ ਲੈਂਦਾ ਬਈ, ਅਸੀਂ ਤਾਂ ਖੜੇ ਆ ਸੜਕ ਤੇ ਹੀ, ਖੇਤ ਆ ਸਾਡਾ, ਇੱਥੇ ਹੀ ਬੈਠੇ ਨੇ 24 ਘੰਟੇ। ਕਿਉਂ ਘਰੇ ਜਾਣ ਨੂੰ ਜੀ ਨਹੀਂ ਕਰਦਾ, ਨਾ ਮੰਡੀ ਜਾਣ ਨੂੰ ਜੀ ਕਰਦਾ। ਕਣਕ ਕਿਹੜੀ ਮਣ ਮਣ ਦੋ ਦੋ ਮਣ ਉਹ ਵੇਖੀ ਜਾਂਦੇ ਮੂੰਹ ਕਿ ਨਹੀਂ ਹੋਊ ਕਿ ਨਾ ਹੋਊ। ਵਿਹਲੇ ਅਸੀਂ ਇਸੇ ਕੰਮ ਤੇ ਆ ਜਮਾਂ।
ਹਾਂ, ਤੁਹਾਨੂੰ ਮਿਲ ਜਾ ਕਰਨਗੇ।
ਚਲੋ ਤੁਹਾਡੇ ਸਾਹਮਣੇ ਅਸੀਂ ਮਿਸਾਲ ਖੜੇ ਆ, ਜਿਉਂਦੇ ਜਾਗਦੇ ਆ। ਜੇ ਸਾਡੇ ਖਾਤਿਆਂ 'ਚ ਆਏ ਹੁੰਦੇ ਤਾਂ ਅਸੀਂ ਵੀ ਮੰਨ ਲੈਂਦੇ ਵੀ ਹਾਂ, ਮਾਨ ਸਾਹਿਬ ਨੇ ਆਪਦਾ ਕਹਿ ਕੇ ਗੱਲ ਪਗਾਤੀ। ਤੇ ਮਾਨ ਸਾਹਿਬ ਤਾਂ ਦੂਜਿਆਂ ਨਾਲੋਂ ਵੀ ਸਿਰਾ ਨਿਕਲਿਆ ਜਮਾਂ ਹੀ।
ਅੱਛਾ।
ਹਾਂ, ਇਹ ਤਾਂ ਕਹਿੰਦੇ ਵੀ ਕਿਸਾਨਾਂ ਨੇ ਬੇੜਾ ਗਰਕ ਹੀ ਕਰਤਾ। ਜਿਹੜੇ ਕਿਸਾਨਾਂ ਨੇ ਮੰਨ ਲਾ ਦੇਸ਼ ਦਾ ਢਿੱਡ ਭਰਿਆ ਦਾਣੇ ਉਗਾ ਕੇ, ਤੇ ਇਹ ਕੀ ਕਹਿੰਦੇ ਕਿਸਾਨਾਂ ਨੇ ਬੇੜਾ ਗਰਕ ਕਰਤਾ, ਵੀ ਉਹ ਦਾਣੇ ਕਿਹੇ ਜਿਹੇ ਆ?
ਜੀਰਾ ਨਿਕਲਦਾ ਜਮਾਂ।
ਜੀਰਾ ਨਿਕਲਦਾ ਜੀ ਬਿਲਕੁਲ, ਉਹ ਪਸ਼ੂਆਂ ਦੇ ਪਾਉਣ ਯੋਗ ਵੀ ਨਹੀਂ ਉਹ।
ਹਾਲ ਇਹ ਹੈ।
ਹਾਂ, ਮੰਡੀ 'ਚ ਖਰੀਦਣੀ ਨਹੀਂ ਮੈਨੂੰ ਲੱਗਦਾ ਵੀ ਉਹ ਕਣਕ ਕਿਸੇ ਨੇ। ਹਾਂਜੀ।
ਗੁਰਪ੍ਰੀਤ, ਜਿਵੇਂ ਤੁਸੀਂ ਇੱਕ ਵੀਡੀਓ ਹੀ ਪਾਈ ਹਨਾ ਵੀ 8 ਕਿੱਲਿਆਂ 'ਚ ਥੋੜੇ ਜਿਹੇ ਦਾਣੇ ਲੱਗਦੇ ਹਨਾ, ਜਿਵੇਂ ਅੱਗੇ ਵਾਲਾ ਵੀ ਕਨਾਲ ਕੁ ਦੇ ਦਾਣੇ ਹੁੰਦੇ ਆ ਜਿਵੇਂ ਉਹ।
ਨਹੀਂ, ਰੋਣ ਨਿਕਲਦਾ ਬਾਈ ਯਾਰ। 8 ਕਿੱਲੇ ਥਾਂ ਵੱਢਿਆ ਸੀ ਮੈਂ ਤੇ 40-45 ਕੁ ਮਣ ਕਣਕ ਹੋਈ ਹੈ। ਘਰੇ ਲਿਆਉਣ ਨੂੰ ਜੀ ਨਹੀਂ ਕਰਦਾ ਸੀ, ਉਹ ਵੀ ਮੰਡੀ ਚ ਲਗਿਆ ਯਾਰ, ਤੇ ਕਹਿੰਦੇ ਬਰੀਕ ਬਾਹਲੀ ਆ ਇਹ, ਕਿਤੇ ਸ਼ੈਲਰ ਵਾਲੇ ਨੂੰ ਜਾਂ ਪਾਸੇ ਪ੍ਰਾਈਵੇਟ ਦੇ ਦੇ ਕਹਿੰਦੇ ਸਾਨੂੰ। ਕਹਿੰਦੇ ਆਹ ਹਾਲਾਤ ਹੋਏ ਪਏ ਆ ਬਾਈ ਸਾਡੇ ਤਾਂ ਯਾਰ, ਬੁਰਾ ਬੁਰਾ ਹਾਲ ਆ ਬਾਈ ਯਾਰ ਜਮਾਂ। ਇਹ ਪਤਾ ਕੀ ਆ ਨਾ, ਹੁਣ ਗਰਦੌਰੀਆਂ ਸਾਨੂੰ ਐ ਨਹੀਂ ਦੱਸਦੇ ਵੀ ਇਹ 20% ਨੁਕਸਾਨ ਆ, 80 ਆ ਕਿ 90 ਆ ਸਾਡਾ। ਹੁਣ ਮਸ਼ੀਨ ਫਿਰ ਗਈ ਤਾਂ ਆਖਣਗੇ 100% ਹੈ ਹੀ ਨਹੀਂ ਨੁਕਸਾਨ, 5% ਦੀ ਦੱਸ ਸੀਗਾ। ਗਰਦੌਰੀ ਕਰਨ ਦਾ ਮਤਲਬ ਇਹ ਹੁੰਦਾ ਵੀ ਤੁਹਾਡੀ ਫਸਲ ਦੇ ਇੰਨੇ ਨੁਕਸਾਨ ਹੋ ਗਿਆ, ਇੰਨਾ ਤੁਹਾਨੂੰ ਦੇਵਾਂਗੇ, 5000, 2000, 500, ਕੁਛ ਤਾਂ ਬੋਲੇ।
ਜਮਾ ਕਾਲੀ ਚਿੜੀ ਫੇਰ ਕੇ ਤੁਰ ਗਏ ਇੱਥੋਂ ਬਾਅਦ, ਠੀਕ ਹੈ। ਇਹ ਜਿਹੜੇ, ਹਾਂਜੀ।
ਕਿੰਨੇ ਕਿੱਲੇ ਤੇ ਖੇਤੀ ਕਰਦੇ ਸੀ? ਕਿੰਨਾ ਵਾਹਣ ਸੀ ਤੁਹਾਡੇ ਕੋਲ ਬਈ?
ਮੇਰੇ ਕੋਲੇ ਵੀਰੇ ਆਪਦੇ 10 ਕਿੱਲੇ ਥਾਂ ਆ ਤੇ 20-22 ਕਿੱਲੇ ਠੇਕੇ ਤੇ ਸਾਡੇ ਕੋਲੇ।
ਸਾਰੇ ਉਹ ਨੁਕਸਾਨ?
ਹਾਂ, ਸਾਰੇ ਨੁਕਸਾਨ ਹੈ ਜਮਾ, ਸਾਰਾ ਵਾਹਣ ਹੀ ਹੈਗਾ ਮੇਰਾ ਤਾਂ ਜੀ।
ਆ ਖੜੇ ਇੱਕ ਆ ਖੜਾ, ਸਾਰਾ ਖੇਤ ਆਇਆ ਹੈ।
ਜਮਾ ਜੀ। ਤੇ ਹੁਣ ਬਸ ਕਰਕੇ ਕੀ ਹੱਲ ਨਹੀਂ ਕੋਈ। ਇਹ ਵੀ ਹੁਣ ਕਹਿਣ ਦਾ ਮਖਾਉਣ ਦਾ ਮਤਲਬ ਇਹ ਸੀਗਾ ਵੀ ਕੱਲ ਨੂੰ ਆਖਣਗੇ ਤੁਹਾਡੇ ਦਾ ਨੁਕਸਾਨ ਹੀ ਨਹੀਂ ਹੋਇਆ। ਜਦੋਂ ਸੈਟਲਾਈਟ ਰਾਹੀਂ ਸਾਡੇ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਸੀ, ਰਜਾਈਆਂ 'ਚ ਪਿਆਂ ਦੇ ਪਰਚੇ ਕਰ ਸਕਦੇ ਸੀ। ਹੁਣ ਸੈਟਲਾਈਟ ਕਿੱਧਰ ਗਏ ਇਹਨਾਂ ਦੇ? ਹੁਣ ਦੇਖ ਲੈਣ ਵੀ ਆਖ ਲਈਏ ਜਾਂ ਕਿੰਨੇ ਦੇ ਆ ਬਠਿੰਡੇ ਜ਼ਿਲ੍ਹੇ ਦਾ ਨੁਕਸਾਨ ਹੋਇਆ ਗਾ, ਵੀ ਵੇਖ ਲੈਣ ਭੁੱਚੋ ਹਲਕੇ 'ਚ ਬੜਾ ਨੁਕਸਾਨ ਹੋਇਆ ਜ਼ਿਆਦਾ ਨੇ, ਵੀ ਕਿੰਨੇ ਨੁਕਸਾਨ ਉਹਨੇ ਪਰਸੈਂਟ ਦੇ ਦੇਣ। ਅਸੀਂ ਐ ਨਹੀਂ ਕਹਿੰਦੇ ਵੀ ਸਾਡੇ 50 ਮਣ ਹੁੰਦੀ ਹੈ, 50 ਦੇ ਰੁਪਏ ਦੇ ਦੇਣ ਸਾਨੂੰ, 2000 4000 ਕਿੱਲੇ ਦਾ ਕੁਛ ਤਾਂ ਬੋਲੇ, ਬਾਂਹ ਤਾਂ ਫੜੇ ਮਾੜੀ ਮੋਟੀ, ਹਾਂ ਦਾ ਨਾਰਾ ਮਾਰੇ।
ਤੁਹਾਡਾ ਐਮਐਲਏ ਤਾਂ ਕਹਿੰਦਾ ਕਿਸਾਨ ਤੋਂ ਹੀ ਮਾਰੀ ਜਾਂਦੇ ਆ, ਉਹੀ ਧਰਨੇ ਲਾ ਕੇ ਬਹਿ ਜਾਂਦੇ ਆ। ਜਗਸੀਰ ਦੀ ਗੱਲ ਕਰ ਲਈਏ ਤਾਂ ਬਈ।
ਨਹੀਂ, ਹੈ ਤਾਂ ਹੁਣ ਮੌਜੂਦਾ ਐਮਐਲਏ ਅਸੀਂ ਕਹਿ ਨਹੀਂ ਸਕਦੇ, ਸਾਡੇ ਨੂੰ ਪੜ੍ਹਿਆ ਲਿਖਿਆ ਜ਼ਿਆਦਾ ਆ, ਸੂਝਵਾਨ ਆ, ਮਾਸਟਰ ਰਿਟਾਇਰ ਹੋਇਆਗਾ, ਪਰ ਉਹਦਾ ਕਹਿੰਦਾ ਯੂਨੀਅਨਾਂ ਨੇ ਬੇੜਾ ਹੀ ਗਰਕ ਕਰਤਾ ਕਹਿੰਦਾ ਇਹਨਾਂ ਨੇ ਪੰਜਾਬ ਦਾ। ਕੀ ਗਰਕ ਕਰਤਾ ਜੀ ਬੇੜਾ? 13 ਮਹੀਨੇ ਦਿੱਲੀ ਜਾ ਕੇ ਆਏ ਆ, ਉਦੋਂ ਬੇੜਾ ਕਰਕੇ ਉਦੋਂ ਆਪ ਨਹੀਂ ਗਏ ਤੁਸੀਂ, ਕਿਹੜਾ ਗਿਆ? ਹੁਣ ਕਿਉਂ ਨਹੀਂ? ਹੁਣ ਇਹਨਾਂ ਨੇ ਰਾਹ ਪੱਧਰਾ ਕਰ ਲਿਆ ਉਹਦਾ, ਦੇ ਕੇ ਪਟਵਾਰੀ ਨੂੰ ਕਾਪੀ ਇੱਕ ਵੀ ਪਿੰਡਾਂ 'ਚ ਨਾਂ ਲਿਖ ਲਿਓ ਫਲਾਨੇ ਫਲਾਨੇ ਬੰਦੇ ਦੇ, ਕਿਉਂਕਿ ਵੋਟਾਂ ਮੰਗਣਗੀਆਂ ਤੁਹਾਨੂੰ, ਕਹਿੰਦੇ ਵੀ ਗਰਦੌਰੀ ਹੋ ਗਈ, ਰਾਹ ਪੱਧਰਾ ਹੋ ਗਿਆ ਸਾਡਾ, ਝੰਡੇ ਕਾਲੇ ਲੈ ਕੇ ਵਿਰੋਧ ਨਾ ਕਰੇ। ਆਹ ਚੀਜ਼ ਦੀ ਪਾਲਿਸੀ ਬਣਾਈ ਇਹਨਾਂ ਨੇ। ਕੋਈ ਗਰਦੌਰੀ ਨਹੀਂ, ਕੋਈ ਕੁਛ ਨਹੀਂ, ਬਸ ਆਹ ਉਹਦੇ ਮੋਟਰਸਾਈਕਲ ਦੀ ਟੈਂਕੀ 'ਚ ਪਈ ਆ ਕਾਪੀ ਜਿਹੜੀ ਗਰਦੌਰੀ ਕਰਕੇ ਲਿਆ ਸਾਡੇ ਪਟਵਾਰੀ ਦੇ। ਕੋਈ ਰੱਬ ਨਹੀਂ ਯਾਦ ਕਿਸੇ ਦੇ ਬਸ।
ਵੋਟਾਂ ਵੋਟਾਂ ਤਾਂ ਨਹੀਂ ਪਾਈਆਂ ਸੀ ਕਿਤੇ ਝਾੜੂ ਨੂੰ ਕਿ ਪਾਈਆਂ ਸੀ?
ਪਾਈਆਂ ਬਾਈ, ਜ਼ੋਰ ਲਾਇਆ ਜਗਸੀਰ ਮਾਸਟਰ ਮਗਰ, ਫੁੱਲ ਜ਼ੋਰ ਲਾਇਆ ਜਮਾ। ਰਿਸ਼ਤੇਦਾਰਾਂ 'ਚ ਵੀ ਰਾਤ ਨੂੰ 12-12 ਵਜੇ ਉਠਾ ਕੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਵੋਟ ਪਾ। ਪਰ ਹੁਣ ਕਹਿੰਦੇ ਆ ਵੀ ਸਾਨੂੰ ਐਸੀ ਬਦਲਾਅ ਹੋ ਜਾਊਗਾ, ਇਹ ਉਦੋਂ ਵੀ ਬਦਲਾਅ ਹੋ ਗਿਆ ਹੁਣ।
ਬੜਾ ਜ਼ਿਆਦਾ ਹੈ।
ਬੜਾ ਜ਼ਿਆਦਾ ਬਦਲਾਅ ਹੋ ਗਿਆ ਨੱਕ ਮੋੜ ਤੇ, ਨੱਕ ਮੋੜ ਤੇ ਸਾਡੇ ਵੀ ਜਿਹੜੀ ਬਦਲਾਅ ਦੇ ਨਾਲ ਤੇ ਪਾਰਟੀ ਖੜੀ ਕਰਨੀ ਆ ਨੱਕ ਮੋੜ ਤੇ। ਹੁਣ ਗਾਂਹ ਨੂੰ ਜਿਹੜੀਆਂ ਪਿਛਲੀਆਂ ਚੱਲੀ ਉਹਨਾਂ ਨੂੰ ਚੰਗਾ ਕਹਾਤਾ, ਜਿਨ੍ਹਾਂ ਨੂੰ ਅਸੀਂ ਮਾੜਾ ਸੋਚ ਕੇ ਵੋਟਾਂ ਪਾਈਆਂ ਸੀ ਉਹਨਾਂ ਨੂੰ ਚੰਗਾ ਕਹਾਤਾ ਹੁਣ।
ਤੇ ਜਗਸੀਰ, ਜਦੋਂ ਹੁਣ ਗੜੇਮਾਰੀ ਹੋਈ, ਕੋਈ ਆਏ ਖੇਤਾਂ 'ਚ ਗੇੜਾ ਗੂੜਾ ਲਾਇਆ ਇਹਨਾਂ ਨੇ?
ਹਾਂ, ਐਮਐਲਏ ਸਾਹਿਬ ਆਇਆ ਸੀਗਾ।
ਅੱਛਾ।
ਵੇਖ ਕੇ ਕਹਿੰਦਾ ਕੋਈ ਗੱਲ ਨਹੀਂ, ਜਿੰਨਾ ਕੁ ਮੁਆਵਜ਼ਾ ਬਣਦਾ ਦੇਵਾਂਗੇ।
ਅੱਛਾ।
ਮੈਂ ਇੰਨੀ ਗੱਲ ਆਖੀ ਆ, ਮੁੜ ਕੇ ਨਾ ਤਾਂ ਐਮਐਲਏ ਤੇ ਨਾ ਮੁਆਵਜ਼ਾ ਆਇਆ, ਕੋਈ ਨਹੀਂ ਆਇਆ ਸਾਡੇ ਕੋਲ। ਹੁਣ ਕਰਕੇ ਕੀ, ਹੱਕ ਤਾਂ ਹੁਣ ਮੰਨ ਲਾ ਸਾਡਾ ਸੀਗਾ, ਹੁਣ ਕਣਕ ਵੱਢੀ ਜਾਂਦੇ ਅਸੀਂ, ਕੁਛ ਨਾ ਕੁਛ ਤਾਂ ਸਾਡੇ ਪੱਲੇ ਪਾਉਂਦਾ। ਸਾਡਾ ਜੀ ਨਹੀਂ ਕਰਦਾ ਹੁਣ ਦੁਪਹਿਰੇ ਸਾਡੀ ਰੋਟੀ ਨਹੀਂ ਖਾਧੀ ਕਿਸੇ ਨੇ। ਨਾ ਤਾਂ ਜ਼ਿਮੀਂਦਾਰ ਦੇ ਕੋਈ ਜਿਹਨੂੰ ਵੱਢਦੇ ਆ ਮਸ਼ੀਨ ਨਾਲ, ਉਹਦਾ ਮਨ ਨਹੀਂ ਥੋੜਾ ਹੁੰਦਾ ਤੇ ਰੋਟੀ ਨਹੀਂ ਖਾਂਦੇ ਦੁਪਹਿਰ ਵਾਲੀ। ਕੀ ਕਰਕੇ ਜੇ ਚੰਗੇ ਦੋ ਮਣ ਦਾਣੇ ਹੋਣਗੇ, ਵਾਲਾ ਹੱਸ ਖੇਡ ਕੇ ਰੋਟੀ ਪਾਣੀ ਦੁਪਹਿਰ ਵਾਲਾ ਛਕਦਾ ਨਾ। ਆ ਪੰਜ ਗੇੜੇ ਆ ਗਏ ਮਸ਼ੀਨ ਦੇ ਉੱਤੋਂ ਦੀ, ਹਾਰਨ ਨਹੀਂ ਵੱਜਿਆ ਤੁਹਾਡੇ ਸਾਹਮਣੇ ਹਜੇ, ਤੇ ਵੱਜਣਾ ਵੀ ਨਹੀਂ, ਇੱਕ ਹੀ ਵੱਜੂਗਾ ਜਦੋਂ ਕਹੀਂ ਕੀ ਕੱਢਣੀ ਹੋਈ ਬਸ। ਕਿੱਥੇ 60 ਨਜਾਇਜ਼ ਆ ਬਾਈ, ਨਜਾਇਜ਼ ਮੰਦੇ ਆ, ਬਹੁਤ ਬਹੁਤ ਜ਼ਿਆਦਾ ਮੰਦੇ ਆ, ਆਪਾਂ ਥੋੜੇ ਨਹੀਂ ਕਹਿ ਸਕਦੇ।
ਹਾਲ ਬਾਹਲੇ ਮੰਦੇ ਆ ਬਈ।
ਇਹ ਪਸ਼ੂ ਸਾਡੇ ਪਿੰਡ ਦਾ ਇੰਨਾ ਨੁਕਸਾਨ ਹੋਇਆ, 400-500 ਪਸ਼ੂ ਮਰਿਆ, ਕਿਸੇ ਨੇ ਬਾਂਹ ਨਹੀਂ ਫੜੀ ਕੋਈ ਵੀ। ਅਸੀਂ ਬਥੇਰਾ ਡੀਸੀ ਦਫ਼ਤਰ ਨੂੰ ਵੀ ਲਿਖ ਕੇ ਦੇ ਨਾ ਜੀ ਨਾ, ਸਾਨੂੰ ਤਾਂ ਪਸ਼ੂਆਂ ਦਾ ਛੱਡੋ, ਆ ਕਣਕ ਦਾ ਦੇ ਦੇ।
ਮੁਆਵਜ਼ਾ ਮੂਵਜ਼ਾ ਮਿਲਿਆ ਨਹੀਂ ਬਈ?
ਪਸ਼ੂਆਂ ਦਾ ਕਿਸੇ ਘਰ ਦਾ ਇੱਕ ਆ, ਕਿਸੇ ਦੇ ਦੋ ਆ, ਜਰੇ ਜਾਣਗੇ, ਕੋਈ ਚੱਕਰ ਨਹੀਂ। ਆਹ ਕਣਕ ਦਾ ਦੇ ਦੇ, ਜਿਹਦੇ 30-30 40-40 ਕਿੱਲੇ ਜਮਾ ਤਬਾਹੀ ਹੋ ਗਏ।
ਬਾਈ ਜੀ, ਇਹਨਾਂ ਨੇ ਵੀ ਨਹੀਂ ਗੱਲ ਸੁਣੀ। ਉਸ ਤੋਂ ਬਾਅਦ ਅਸੀਂ ਪ੍ਰਧਾਨ ਮੰਤਰੀ ਰਾਹਤ ਫੰਡ ਦੇ ਵਿੱਚ ਵੀ ਅਸੀਂ ਉਹ ਕਰਕੇ ਸਾਰੇ ਬੰਦਿਆਂ ਨੇ ਜਿੰਨੇ ਖੜੇ ਆ 200-250 ਬੰਦੇ ਨੇ ਸਾਈਨ ਕਰਕੇ ਅਸੀਂ ਅਰਜ਼ੀ ਭੇਜੀ ਸੀਗੀ ਉੱਥੇ।
ਤੇ ਉਹਨਾਂ ਨੇ ਰਿਸੀਵ ਵੀ ਕਰ ਲਈ ਜੀ ਪ੍ਰਧਾਨ ਮੰਤਰੀ ਵਾਲੇ ਨੇ ਉਥੋਂ, ਤੇ ਉਹ ਕਹਿੰਦੇ ਵੀ ਕੁਛ ਦੇਵਾਂਗੇ ਤੁਹਾਨੂੰ। ਇੱਥੇ ਚੀਫ ਸੈਕਟਰੀ ਨੂੰ ਭੇਜਤੀ ਜੀ ਉਹਨਾਂ ਨੇ ਦੁਬਾਰੇ, ਤੇ ਨਾ ਇਹਨਾਂ ਨੇ ਉਹ ਚਿੱਠੀ ਦਾ ਵੀ ਕੋਈ ਹੱਲ ਨਹੀਂ ਦਿੱਤਾ ਜੀ।
ਅੱਛਾ।
ਤੇ ਉੱਥੇ ਹੀ ਭੇਜਤੀ ਸੀ ਅਸੀਂ ਤਾਂ ਵੀ ਉੱਥੇ ਹੀ ਕੁਛ ਦੇ ਦੇਣ, ਪ੍ਰਧਾਨ ਮੰਤਰੀ ਦੇ ਦੇ ਕੁਛ, ਤੇ ਉਹ ਵੀ ਨਹੀਂ ਸਾਡੇ ਗੱਲ ਕੋਈ ਪੱਲੇ ਪਈ ਜੀ। ਉਹ ਇੱਥੇ ਕਹਿੰਦੇ ਚੀਫ ਸੈਕਟਰੀ ਨੂੰ ਭੇਜਤੀ ਜੀ ਅਸੀਂ, ਤੇ ਸਾਡੇ ਤਿੰਨ ਬੰਦਿਆਂ ਦੇ ਉੱਥੇ ਮਤਲਬ ਕਿ ਦਿੱਤੇ ਸੀਗੇ ਨੰਬਰ ਜੀ, ਸਾਨੂੰ ਕਿਸੇ ਨੂੰ ਕਿਤੇ ਫੋਨ ਨਹੀਂ ਆਇਆ ਜੀ।
ਉਹ ਬਸ ਉਹੀ ਆ, ਗੱਲਾਂ ਹੀ ਹਵਾ 'ਚ ਚੱਲੀ।
ਕੱਲੀਆਂ ਗੱਲਾਂ ਉਧਰ ਵੀ ਆ ਜੀ, ਇਹਨੇ ਤਾਂ ਕੁਛ ਨਹੀਂ ਦਿੱਤਾ ਜੀ। ਅਸੀਂ ਉਹ ਪ੍ਰਧਾਨ ਮੰਤਰੀ ਤੋਂ ਸੀਗਾ ਜੀ, ਉਹਨੇ ਵੀ ਕੱਖ ਨਹੀਂ ਦਿੱਤਾ ਜੀ। ਉਹਨਾਂ ਨੂੰ ਵੀ ਭੇਜਿਆ ਸੀਗਾ, ਇੱਥੇ ਵੀ ਭੇਜਿਆ ਸੀਗਾ, ਦੋਹੇ ਪਾਸੇ ਕੁਛ ਨਹੀਂ ਪੱਲੇ ਪਿਆ ਜੀ। ਆਹੀ ਕੁਛ ਹੈ ਬਸ ਜਿਹੜੀ ਹੈਗੀ ਆ ਜੀ 8-7 ਮਣ ਕਿੱਲੇ ਦੀ।
ਤੇ ਬਾਈ ਜਿਵੇਂ ਇੰਨਾ ਨੁਕਸਾਨ ਹੋ ਗਿਆ, ਗੁਜ਼ਾਰਾ ਫਿਰ ਕਿਵੇਂ ਹੋਊਗਾ ਹਨਾ? ਕਿਸਾਨਾਂ ਨੂੰ ਤਾਂ ਕਹਿੰਦੇ ਐਵੇਂ ਲਾਈ ਜਾਂਦੇ ਧਰਨੇ, ਤੁਸੀਂ ਬੈਠੇ।
ਕੱਲ ਮੈਂ 8 ਕਿੱਲੇ ਵੱਢੇ ਸੀਗੇ ਤੇ 50-60 ਮਣ ਹੋਈ 8 ਕਿੱਲਿਆਂ ਚ।
8 ਕਿੱਲਿਆਂ ਚ?
8 ਕਿੱਲਿਆਂ ਚੋਂ ਬਸ ਰੱਬ ਸਿਰ ਤੇ ਆ।
ਬੜਾ
ਦੂਜਾ ਵਾਹਣ ਵੱਢਣਾ ਹਜੇ ਜੀ ਨਹੀਂ ਕਰਦਾ ਉਧਰ ਜਾਣ ਨੂੰ।
ਵੱਢਣ ਜੀ ਨਹੀਂ ਕਰਿਆ।
ਜੀ ਨਹੀਂ ਕਰਿਆ, ਬੁਰਾ ਹਾਲ ਹੋ ਗਿਆ, ਜਮਾਂ ਖਤਮ ਕਰਤੇ ਇਹਨਾਂ ਨੇ।
ਤੇ ਠੇਕੇ ਵੀ ਬਾਈ ਕਾਫੀ ਮਹਿੰਗੇ ਹੋਣੇ, ਠੇਕੇ ਤੇ ਜ਼ਮੀਨਾਂ ਵੀ?
ਹਾਂ, 70,000 ਨੂੰ ਆ ਠੇਕੇ ਦੇ ਮੇਰੇ ਕੋਲੇ, ਜਿਹੜਾ ਐਤਕੀ ਆ 70,000 ਨੂੰ। ਕੱਲ ਆਇਆ ਸੀ ਐਮਐਲਏ, ਕਹਿੰਦਾ ਕਿਸਾਨ ਯੂਨੀਅਨ ਤੇ ਆਏ ਆ ਫਲਾਨਾ। ਅਸੀਂ ਉਹਨੂੰ ਕਹਿਣੇ ਆ ਵੀ ਜਿਹੜਾ ਸਾਡਾ ਉੱਥੇ ਮੁੰਡਾ ਮਰਿਆ ਕਿਸਾਨ ਯੂਨੀਅਨ, ਤੇਰਾ ਮਰਿਆ ਹੁੰਦਾ ਤੈਨੂੰ ਫੇਰ ਪਤਾ ਲੱਗਦਾ। ਇਹ ਤਾਂ ਕਹਿੰਦਾ ਝੰਡੇ ਚੱਕੀ ਫਿਰਦੇ ਆ, ਜਿਹਦਾ ਮਰਦਾ ਉਹਨੂੰ ਪਤਾ ਹੁੰਦਾ, ਦੂਜੇ ਤਾਂ ਗੱਲਾਂ ਵਾਲੇ ਹੀ ਹੁੰਦੇ ਹੈਗੇ। ਕੱਲ ਆਇਆ ਸੀ ਤੇ ਗੋਨਿਆਂ ਨੇ ਭਜਾਇਆ ਕੱਲ, ਜਿਹਦੇ ਸਾਡੇ ਪਿੰਡ ਆਇਆ ਸੀ ਵੀ ਭਜਾਵਾਂਗੇ ਸਾਰੇ।
ਤੇ ਬਾਈ 10-12 ਹਜ਼ਾਰ ਦੀ ਕਣਕ ਹੋਊਗੀ ਜਿਹੜੇ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਹਨਾ, ਮਸਾਂ ਮੇਰੇ ਹਿਸਾਬ ਚ ਤਾਂ ਇੰਨੀ।
ਮਸਾਂ ਹੀ ਮਸਾਂ, ਉਹ ਵੀ ਨਾ ਤਾਂ ਆੜਤੀਆਂ ਦੀ ਵੀ ਇੱਥੇ ਲਿਆਇਓ ਤੇ ਪਸ਼ੂ ਤਾਂ ਪਹਿਲਾਂ ਹੀ ਖਤਮ ਆਗੇ, ਕਿ ਕਿਹਨੂੰ ਪਾਵਾਂਗੇ? ਕੋਈ ਫੀਡ ਫੂਡ ਵਾਲਾ ਤਾਂ ਭਾਵੇਂ ਲੈ ਲੇ। ਹਾਂ, ਫੀਡ ਫੂਡ ਵਾਲਾ ਤਾਂ ਭਾਵੇਂ ਲੈ ਲੇ, ਕੋਈ ਫੀਡ ਵਾਲਾ ਤਾਂ ਭਾਵੇਂ ਲੈ ਲੇ, ਊਂ ਤਾਂ ਲੈਂਦਾ ਨਹੀਂ ਕੋਈ ਮੰਡੀ 'ਚ ਕਣਕ, ਜਮਾਂ ਜੀਰਾ ਹੀ ਆ।
ਅੱਛਾ, ਉਹਦੇ ਡਿਸਕਲਰ ਆ, ਲੈ ਨਹੀਂ ਰਹੇ?
ਲੈ ਨਹੀਂ ਰਹੇ, ਉਹ ਤਾਂ ਜਵਾਬ ਦਿੱਤਾ ਉਹਨਾਂ ਨੇ।
ਬੋਲੀ ਨਹੀਂ ਲੱਗੀ 4 ਦਿਨ ਮੰਡੀ 'ਚ ਪਈ।
ਖਤਮ ਆ ਜੀ ਕੰਮ ਹੈ ਜੀ।
ਬੋਲੀ ਨਹੀਂ ਲੱਗੀ।
ਤੇ ਬਾਈ ਤੁਹਾਡੇ ਕੋਲੇ ਕਿੰਨਾ ਵਾਹਣ ਸੀਗਾ?
ਮੇਰੇ ਕੋਲੇ 17 ਏਕੜ ਕਣਕ ਸੀਗੀ ਜੀ।
ਅੱਛਾ।
ਹਾਂਜੀ, ਤੇ ਬਸ ਆਹੀ ਆ ਜੀ, 5-7 ਮਣ 10 ਦੇ ਵਿੱਚ ਵਿੱਚ ਜੀ ਨਿਕਲੂਗੀ ਜੀ।
ਇੰਨਾ ਹੀ ਆ ਬਸ?
ਹਾਂਜੀ।
ਵੱਢ ਲਈ ਕਿ ਵੱਢਣੀ ਹੈ ਹਜੇ?
ਕੁਛ ਕੁ ਵੱਢ ਲਈ, ਕੁਛ ਕੁ ਰਹਿੰਦੀ ਹੈ ਹਜੇ।
ਤੇ ਜਿਹੜੀ ਵੱਢੀ ਆ ਉਹ ਚ ਕਿੰਨਾ ਕੁ ਨਿਕਲਿਆ ਫਿਰ?
ਬਸ ਇੰਨਾ ਕੀ ਹੈ ਜੀ, 7-8 ਮਣ ਦਾ, 10 ਮਣ ਦਾ ਝਾੜ ਹੋਊ ਲਾਸਟ।
ਇਹਦੇ ਕੋਲੇ 45 ਕਿੱਲੇ
ਆਪਦੇ ਸੀ ਬਾਈ?
ਹਾਂਜੀ, ਨਾ ਕੁਛ ਠੇਕੇ ਤੇ ਸੀਗੀ, 8 ਕਿੱਲੇ ਆਪਦੇ ਸੀ, ਬਾਕੀ ਠੇਕੇ ਤੇ ਸੀਗੀ। ਹੁਣ ਇਹ ਇਦਾਂ ਤਾਂ ਕਹਿ ਗਏ ਕੱਲ ਐਮਐਲਏ ਸਾਹਿਬ ਸਾਡੇ ਸਤਿਕਾਰਯੋਗ ਆ ਵੀ ਕਿਸਾਨ ਬਿਨਾਂ ਗੱਲ ਤੋਂ ਧਰਨੇ ਲਾ ਕੇ ਬਹਿ ਜਾਂਦੇ, ਬਿਨਾਂ ਗੱਲ ਤੋਂ ਮੁਜ਼ਾਹਰੇ ਕਰਦੇ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਮੈਂ ਪੁੱਛਣਾ ਚਾਹਣਾ ਇਹਨਾਂ ਨੂੰ ਵੀ ਜੇ ਕਿਸਾਨ ਧਰਨੇ ਨਾ ਲਾਉਣੇ, ਕੁਝ ਸੁਣਦੇ ਹੀ ਨਹੀਂ, ਸਾਰ ਹੀ ਨਹੀਂ ਲੈਂਦੇ। ਹੁਣ ਇੱਕ ਸਾਲ ਧਰਨਾ ਚੱਲਣ ਦੇ ਬਾਵਜੂਦ ਇਹਨਾਂ ਨੇ 6000 ਰੁਪਇਆ ਦਿੱਤਾ। ਪਿਛਲੇ ਸਾਲ ਜੈਤੋ ਮੰਡੀ ਵਾਲੇ ਏਰੀਏ 'ਚ ਗੜੇਮਾਰੀ ਹੋਈ ਸੀ।
ਪਿਛਲੇ ਸਾਲ ਵਾਲਾ ਹੁਣ ਆਇਆ ਹੈ?
ਹੁਣ ਆਇਆ ਜੀ ਹਜੇ ਉਹਨਾਂ ਦੇ ਇੱਕ ਮਹੀਨਾ ਪਹਿਲਾਂ। ਪੂਰੇ ਇੱਕ ਸਾਲ ਬਾਅਦ ਉਹ ਲਗਾਤਾਰ ਧਰਨਾ ਚੱਲਿਆ, ਡੀਸੀ ਦੇ ਫੇਰ ਮਿਲਿਆ। ਜੇ ਕਿਸਾਨਾਂ ਨੂੰ ਧਰਨੇ ਲਾਉਣ ਦੀ ਲੋੜ ਹੀ ਨਾ ਪਵੇ, ਜੇ ਇਹ ਕਿਸਾਨਾਂ ਦੀ ਸਾਰ ਲੈ ਲੈਣ, ਫਿਰ ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਵੀ ਇਹ ਦਿੱਲੀ ਕੀ ਲੈਣ ਗਏ ਸੀ? ਇਹਨਾਂ ਨੇ ਨਹੀਂ ਧਰਨੇ ਲਾਏ ਉੱਥੇ ਜਾ ਕੇ? ਇਹ ਆਪਦੀਆਂ ਵਾਸਤੇ ਜੇ ਧਰਨੇ ਲਾ ਸਕਦੇ, ਕਿਸਾਨ ਕਿਉਂ ਨਹੀਂ ਲਾ ਸਕਦੇ? ਕਿਸਾਨਾਂ ਨੂੰ ਤਾਂ ਇਹਨਾਂ ਨੇ ਬਦਨਾਮ ਕਰਨਾ ਇੱਕ ਵੀ ਧਰਨੇ ਲਾਉਂਦੇ ਆ ਬਿਨਾਂ ਗੱਲ ਤੋਂ। ਸਾਨੂੰ ਸੜਕਾਂ ਤੇ ਬੈਠਣ ਦਾ ਕੋਈ ਸ਼ੌਂਕ ਆ? ਅਸੀਂ ਸੜਕਾਂ ਤੇ ਬੈਠ ਕੇ ਕੀ ਕਰਨਾਗਾ?
ਕਿਹਦਾ ਜੀ ਕਰਦਾ ਵੀ ਮੈਂ ਸੜਕ ਤੇ ਜਾ ਕੇ ਬੈਠਾਂ? ਜੇ ਸੁਣ ਲਿਆ ਕਰਨ, ਸਾਡੀ ਸਾਰ ਲੈ ਲਿਆ ਕਰਨ। ਇਹ ਸਿਰਫ ਵੋਟਾਂ ਵੇਲੇ ਆ ਜਾਂਦੇ ਆ, ਉਦੋਂ ਆਪਣੇ ਲੋਕ ਇਹਨਾਂ ਦੇ ਮਗਰ ਲੱਗ ਜਾਂਦੇ, ਇਹਨਾਂ ਦੇ ਗੱਲ ਬੱਤਾਂ 'ਚ ਆ ਜਾਂਦੇ ਆ, ਪਰ ਇਹ ਨਹੀਂ, ਉਦੋਂ ਬਾਅਦ ਨਹੀਂ ਆਉਂਦੇ ਸਾਡੇ ਕੋਲੇ, ਨਾ ਸਾਰ ਲੈਂਦੇ ਆ। ਫਿਰ ਕਿਸਾਨਾਂ ਨੂੰ ਤਾਂ ਕੇ ਧਰਨਾ ਹੀ ਲਾਉਣਾ ਪੈਂਦਾ, ਆਪਦੀ ਗੱਲ ਸੁਣਾਉਣ ਨੂੰ ਸੜਕਾਂ ਰੋਕਣੀਆਂ ਪੈਂਦੀਆਂ।
ਉਹ ਤਾਂ ਉਹਦੇ ਅਸੀਂ ਕੰਮ ਹੀ ਇੰਨੇ ਕਰਤੇ 2 ਸਾਲਾਂ 'ਚ, 70 ਸਾਲਾਂ 'ਚ ਨਹੀਂ ਹੋਏਗੇ। ਸਾਨੂੰ ਤਾਂ ਆਪੇ ਵੋਟਾਂ ਪੈ ਜਾਣਗੀਆਂ ਤੇ।
ਵੇਖੋ ਜੀ, ਉਹ ਤਾਂ ਹੁਣ ਲੱਗ ਜੂ ਪਤਾ ਇਹਨਾਂ ਨੂੰ, ਪਤਾ ਨਹੀਂ ਤਾਂ ਉਹਨਾਂ ਨੂੰ ਕੋਈ ਪਤਾ ਹੀ ਨਹੀਂ ਲੱਗਦਾ ਹਜੇ। ਉਹ ਚਲੋ ਹੁਣ ਹੋਰ ਰਹੇਗਾ ਮਹੀਨਾ ਡੇਢ ਮਹੀਨਾ, ਉਦੋਂ ਅੱਖਾਂ ਖੁੱਲ ਜਾਣਗੀਆਂ ਵੀ ਅਸੀਂ ਕਿੰਨੇ ਕੰਮ ਕੀਤੇ ਆ, ਲੋਕ ਕਿੰਨੀਆਂ ਕੁ ਵੋਟਾਂ ਪਾਉਂਦੇ ਆ। ਆਪਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਆ। ਉਹ ਕਹਿੰਦੇ ਸਾਡੇ ਕੰਮ ਬੋਲਣਗੇ, ਬੋਲ ਪੈਣਗੇ 2 ਮਹੀਨਿਆਂ ਨੂੰ ਉਹਨਾਂ ਦੇ ਕੰਮ।
ਬਈ ਦਰਵੇਸ਼ ਸਿਆਸਤਦਾਨ ਕਹਿੰਦੇ ਆ ਖੁੱਡੀਆਂ ਨੂੰ, ਖੇਤੀਬਾੜੀ ਮੰਤਰੀ ਨੂੰ, ਉਹ ਕੋਈ ਆਏ, ਕੋਈ ਲਈ ਸਾਰ ਸੂਰ, ਕੋਈ ਫੋਨ ਆਇਆ ਹੋਵੇ?
ਨਹੀਂ, ਕੋਈ ਨਹੀਂ ਆਇਆ ਜੀ। ਅਸੀਂ ਬਕਾਇਦਾ ਮਿਲਣ ਗਏ ਸੀ ਉਹਨਾਂ ਕੋਲੇ, ਟਾਈਮ ਲੈਤਾ ਸੀਗਾ ਅਸੀਂ। ਸਾਨੂੰ ਕਹਿੰਦੇ ਵੀ ਤੁਹਾਡੇ 1175 ਕਿੱਲੇ ਅਸੀਂ ਉਹ ਕੀਤੇ ਹੈਗੇ, ਜਿਹੜਾ ਮੁਆਵਜ਼ਾ ਦੇਵਾਂਗੇ ਤੁਹਾਨੂੰ। ਕੋਈ ਐ ਨਹੀਂ ਆਖਿਆ ਤੁਹਾਨੂੰ 500 ਦੇਵਾਂਗੇ, 1000 ਦੇਵਾਂਗੇ, ਕੋਈ ਕੁਛ ਨਹੀਂ ਆਖਿਆ। ਨਾ ਸਾਡੇ ਪਿੰਡ ਆਇਆ, ਨਾ ਹੀ ਕੋਈ ਆਇਆ। ਉਹਨਾਂ ਦੇ ਬੇਟੇ ਨੇ ਆਉਣਾ ਸੀ ਕੱਲ ਇੱਥੇ, ਉਹਨਾਂ ਨੂੰ ਪਤਾ ਲੱਗਿਆ ਵੀ ਕਿਸਾਨ ਵਿਰੋਧ ਕਰਨਗੇ, ਉਹਨਾਂ ਨੇ ਕੈਂਸਲ ਕਰਤਾ ਦੌਰਾ ਉਹਦਾ।
ਅਮੀਤ ਨੇ ਆਉਣਾ ਸੀ।
ਹਾਂਜੀ ਹਾਂਜੀ, ਉਹਨਾਂ ਨੇ ਆਏ ਨਹੀਂ ਉਹ।
ਜਮਾ ਹਾਮੀ ਨਹੀਂ ਭਰੀ ਬਈ ਵੀ ਕਿੰਨਾ ਦਿਨ?
ਨਾ ਜਮਾ ਕੋਈ ਹਾਮੀ ਨਹੀਂ ਭਰੀ ਜਮਾ ਜਮਾ ਡੱਕਾ ਹੀ, ਜਮਾ ਹੀ ਨਹੀਂ ਰੱਖਿਆ ਨਹੀਂ ਜੀ।
ਅੱਛਾ, ਜਮਾਂ ਹੀ।
ਅਸੀਂ ਤਾਂ ਕਹਿੰਦੇ ਵੀ ਹੁਣ ਮੌਜੂਦਾ ਖੇਤੀਬਾੜੀ ਮੰਤਰੀ ਹੈ, ਉਹਦਾ ਹੱਕ ਸੀ ਸੀਐਮ ਸਾਹਿਬ ਨੂੰ ਕਹਿਣ ਦਾ ਵੀ ਮੈਂ ਵੋਟ ਕਿਹੜੇ ਮੂੰਹ ਮੰਗਣ ਜਾਊਂਗਾ, ਮੇਰੇ ਹਲਕੇ ਦੇ ਵਿੱਚ ਮੇਰੇ ਕਿਸਾਨਾਂ ਦਾ ਬੁਰਾ ਹਾਲ ਆ, ਮੈਂ ਹੀ ਮੌਜੂਦਾ ਖੇਤੀਬਾੜੀ ਮੰਤਰੀ ਆਂ, ਸੈੱਟ 10,000 12 ਮੈਂ ਦਿੰਨਾ, ਮੈਂ ਅਸੀਂ ਨਾਲ ਤੁਰਦੇ। ਚੰਨੀ ਸਰਕਾਰ ਨੇ 17 ਦਿੱਤਾ, ਬਾਦਲ ਕਹਿੰਦੇ 8000 ਦਿੱਤਾ ਸੀਗਾ, ਤੇ ਤੂੰ 5 ਹੀ ਦੇ ਦੇ, ਅਸੀਂ ਤੇਰੇ ਨਾਲ ਤੁਰ ਪਾਂਗੇ।
ਉਮੀਦ ਹੈ ਨਹੀਂ ਕਿ ਬਾਈ ਜਮਾ ਪੰਜ ਦੀ?
ਨਾ ਜਮਾ ਹੀ ਨਹੀਂ ਉਮੀਦ, ਜਮਾ ਪੂਰੇ ਨਹੀਂ ਜੀ।
ਬਾਕੀ ਗੱਲ ਇਦਾਂ ਜੀ ਵੀ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਅਸੀਂ ਵਿਰੋਧ ਕਰਕੇ ਲੈਣਾ ਕੀ ਆ? ਠੀਕ ਹੈ, ਸਾਡੀ ਆ ਕੇ ਗੱਲ ਸੁਣੋ, ਅਸੀਂ ਸਵਾਲ ਪੁੱਛਣੇ ਆ, ਵਿਰੋਧ ਨਹੀਂ ਕਰਨਾ ਕਿਸੇ ਦਾ ਵੀ, ਸਵਾਲਾਂ ਦਾ ਜਵਾਬ ਦੇਣਾ। ਆਪ ਹੀ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ, ਸੀਐਮ ਸਾਹਿਬ, ਵੀ ਤੁਸੀਂ ਬਈ ਸਵਾਲ ਪੁੱਛਿਆ ਕਰੋ ਜੇ ਤੁਹਾਡੇ ਕੋਈ ਆਉਂਦਾ। ਸਵਾਲ ਪੁੱਛਣਾ ਸੀ, ਨਾ ਵਿਰੋਧ ਕਰਕੇ, ਨਾ ਕੋਈ ਕਾਲੀਆਂ ਝੰਡੀਆਂ, ਨਾ ਕੁਝ ਨਹੀਂ ਕਰਦੇ, ਸਵਾਲਾਂ ਦਾ ਜਵਾਬ ਦੇ ਕੇ ਜਾਣ ਕੱਲਾ। ਇਹ ਕਹਿੰਦੇ ਸਾਡੇ ਸਵਾਲ ਪੁੱਛਣ ਨੂੰ, ਇਹ ਕਹਿੰਦੇ ਸਾਡਾ ਵਿਰੋਧ ਕਰਦੇ ਆ। ਹੁਣ ਦੱਸੋ ਵੀ ਅਸੀਂ ਸਵਾਲ ਵੀ ਨਹੀਂ ਪੁੱਛ ਸਕਦੇ? ਅਸੀਂ ਇਹਨਾਂ ਨੂੰ ਵੋਟਾਂ ਪਾ ਕੇ, ਕਿਸਾਨਾਂ ਮਜ਼ਦੂਰਾਂ ਦੀਆਂ ਵੋਟਾਂ ਪਾ ਕੇ ਗਏ ਆ ਉੱਥੇ ਵਿਧਾਨ ਸਭਾ 'ਚ, ਸਾਡੀਆਂ ਵੋਟਾਂ ਨਹੀਂ ਗਏ ਆ, ਤੇ ਅਸੀਂ ਸਵਾਲ ਵੀ ਨਹੀਂ ਪੁੱਛ ਸਕਦੇ? ਜੇ ਆਪਣੇ ਕੋਈ ਪਰਿਵਾਰ ਦਾ ਮੈਂਬਰ ਮੂਹਰੇ ਆਪਾਂ ਲਾਇਆ ਨਾ ਕਬੀਲਦਾਰੀ 'ਚ, ਆਪਾਂ ਨੂੰ ਪੁੱਛ ਤਾਂ ਸਕਦੇ ਹਾਂ ਵੀ ਕੀ ਕੁਛ ਹੈ। ਆਪਣੇ ਅਸੀਂ ਇੱਥੋਂ ਸੀਟ ਤੋਂ ਜਿਤਾ ਕੇ ਤੋਰਿਆ ਐਮਐਲਏ ਇੱਥੋਂ ਦੇ, 4 4.5 ਲੱਖ ਲੋਕਾਂ ਦਾ ਨੁਮਾਇੰਦਾ, ਸਵਾਲ ਤਾਂ ਪੁੱਛ ਹੀ ਸਕਦੇ ਆ ਵੀ ਤੁਸੀਂ ਕੀ ਕਰ ਰਹੇ ਆ ਸਾਡੇ ਲੋਕਾਂ ਵਾਸਤੇ। ਇਹ ਕਹਿੰਦੇ ਸਾਡਾ ਵਿਰੋਧ ਕਰਦੇ ਆ।
ਗੁਰਪ੍ਰੀਤ, ਜਿਵੇਂ ਆਪਾਂ ਵੇਖੀ ਆ ਮਸ਼ੀਨ ਚੱਲੀ ਜਾਂਦੀ ਆ, ਮੰਨ ਲਓ ਇੱਧਰ ਵੀ ਦੋ ਗੇੜੇ ਲੱਗ ਗਏ ਹਨਾ, ਉੱਧਰ ਵੀ ਚਾਰ ਚਫੇਰਾ 5 ਕਿੱਲਿਆਂ ਦਾ ਆ ਗਿਆ, ਤਾਂ ਹਾਂ ਉਧਰ ਤਿੰਨ ਲੱਗ ਗਏ ਹੋਣੇ ਆ।
ਇਹ ਤਾਂ ਦੋ ਲੱਗ ਗਏ, ਪੰਜ ਕਿਹੜੇ ਆ ਗਏ।
ਤਾਂ ਬਾਈ ਕਿੰਨਾ ਕੁ ਥਾਂ ਜਿਹੜਾ ਉਹ ਵੱਢਿਆ ਗਿਆ ਹੋਣਾ ਜ਼ਮੀਨ?
ਇਹ ਮੇਰੇ ਹਿਸਾਬ ਨਾਲ ਬਾਈ ਜੀ 2 2.25 ਕਿੱਲੇ ਥਾਂ ਵੱਢਿਆ ਗਿਆ ਇਹ ਤੋਂ ਪਹਿਲਾਂ।
ਸਵਾ ਦੋ ਕਿੱਲੇ।
ਹਾਂ, 2 ਕਿੱਲੇ ਵੱਢਿਆ ਗਿਆ ਤੇ 2 2.25 ਕਿੱਲੇ ਰਹਿ ਗਿਆ, 5 ਕਿੱਲੇ ਦਾ ਘੇਰਾ ਇਹ ਪਲਾਟ ਹੈ ਇੱਕ,
ਇੱਧਰ ਆ ਜਾ, ਇੱਧਰ।
ਇੱਧਰ ਵੀਡੀਓ ਬਣਾਈ ਜਾਂਦੇ ਸੀ, ਉਧਰ ਗੇੜੇ ਲਾਤੇ ਉਹਨੇ।
ਤੇ ਉਹ ਉਧਰ ਗੇੜੇ ਲਾਤੇ ਜੀ ਇਹਨੇ, ਹੁਣ ਹਜੇ ਤੱਕ ਹਾਰ ਨਹੀਂ ਵੱਜਿਆ।
2.25 ਕਿੱਲਿਆਂ ਚ ਹਜੇ ਤੱਕ ਹਾਰ ਨਹੀਂ ਵੱਜਿਆ।
ਅਸੀਂ ਹਜੇ ਨਹੀਂ, ਅਸੀਂ ਮਸ਼ੀਨਾਂ ਚਲਾਉਣੇ, ਮਸ਼ੀਨ ਦੀ ਪੱਖਿਆਂ ਦੀ ਹਵਾ ਘੱਟ ਕਰੀ ਵੀ, ਜਿਹੜਾ ਬਰੀਕ ਦਾਣਾ ਚੱਕ ਕੇ ਮਸ਼ੀਨ ਮਗਰ ਮਾਰਦੀ ਹੈ, ਜਿਹਨੂੰ ਆਪਾਂ ਝਾਰ ਕਹਿ ਦਿੰਦੇ ਆ।
ਅੱਛਾ, ਚਾਰ, ਹਾਂ ਚਾਰ,
ਇਹ ਟੈਂਕੀ 'ਚ ਝਾਰ ਆਉਂਦਾ, ਕਣਕ ਨਹੀਂ ਆਉਂਦੀ।
ਐਡਾ ਬੁਰਾ ਹਾਲ ਆ ਬਈ।
ਬੁਰਾ ਹਾਲ, ਟੁੱਟ ਦਾਣੇ ਦੀ ਝਾਰ ਤੇ ਬਰੀਕ ਦਾਣਾ ਆਉਂਦਾ ਇਹ। ਅਸੀਂ ਰੋਣ ਜਾਂ ਕੀ ਕਹੀਏ ਹੁਣ, ਜੇ ਅਸੀਂ ਰੋਨੇ ਆ ਜੇ ਅਸੀਂ ਰੋਨੇ ਆ ਤੇ ਸਾਡੇ ਬੱਚੇ ਖੜੇ ਆ ਮਗਰ ਛੋਟੇ ਛੋਟੇ ਪੜ੍ਹਨ ਵਾਲੇ, ਕੀ ਕਹਿਣਗੇ ਜੀ ਉਹ?
ਫਿਰ ਹਾਂ, ਉਹਨਾਂ ਦਾ ਹੌਸਲਾ ਟੁੱਟ।
ਹੌਸਲਾ ਟੁੱਟਦਾ ਗਾ।
ਜੀ ਕੋਈ ਗਰੀਬ ਗੁਰਬਾ ਆਹ ਜਿਹੜੀਆਂ ਬੱਲੀਆਂ ਰਹਿ ਜਾਂਦੀਆਂ ਸੀ, ਉਹਨੂੰ ਚੱਕ ਕੇ ਜਿਹੜਾ ਗੁਜ਼ਾਰਾ ਕਰਦਾ ਸੀ ਆਪਦੇ ਘਰੇ, ਕੋਈ 10 5-10 ਮਣ ਕਣਕ ਇਕੱਠੇ ਕਰ ਲੈਂਦਾ ਜਾਂ ਬੱਲੀਆਂ ਚੁੱਕ ਚੁੱਕ ਕੇ। ਉਹ ਜਿਹੜੀਆਂ ਥੱਲੇ ਵਾਲੀਆਂ ਬੱਲੀਆਂ, ਉਹ ਗਰੀਬ ਗਰੀਬ ਕਰੂ ਕੀ? ਲਓ ਦੇਖੋ।
ਕੁਛ ਵੀ ਨਹੀਂ ਬਾਈ ਇਹ ਚ ਨਾ।
ਹਾਂ, ਉਹ ਬੱਲੀਆਂ ਜੇ ਚੁੱਕ ਕੇ ਉਹਦਾ ਵੀ ਨਾਲ ਨੁਕਸਾਨ ਆ ਗਰੀਬ ਦਾ ਵੀ ਜਿਹੜਾ।
ਇਹ ਬਾਈ ਕੋਲ 45 ਕਿੱਲੇ ਕਣਕ ਹੈ ਜੀ।
ਅੱਛਾ, ਇਹ ਬਾਈ ਦੀ
45 ਦੀ 45 ਜਮਾ ਤਬਾਹ।
ਜਮਾਂ ਹੀ
ਆਹ ਨਾਲ ਲੱਗ ਮੇਰ ਆ ਗਿਆ ਜਮਾ ਨਾਲ ਇਹਦਾ।
ਆਵਾ ਵਿੱਚ ਹੀ ਆ ਗਿਆ ਕੁਛ ਇੱਧਰ ਆ, ਕੋਈ ਪਿਛਲੇ ਪਾਸੇ ਆ।
ਠੇਕੇ ਤੇ ਸੀ ਕਿ ਬਾਈ ਆਪਦਾ ਸੀਗਾ?
ਨਾ, 10 ਆਪਦੇ, ਦੂਜੇ ਠੇਕੇ ਦੇ 30 32 ਕਿੱਲੇ।
35 ਕਿੱਲੇ ਠੇਕੇ ਤੇ ਸੀ ਹੈਂ?
ਹਾਂ, 35।
ਬਹੁਤ ਵੱਡੀ ਮਾਰ ਪੈ ਗਈ ਫਿਰ ਹਨਾ।
ਚਲੋ ਫਿਰ ਪ੍ਰਮਾਤਮਾ ਨੇ ਪਾਤੀ, ਹੁਣ ਆਪਾਂ ਕਿਹੜਾ ਕੋਈ ਕਰ ਸਕਦੇ ਆ।
ਹਾਂ, ਇੱਕ ਤਾਂ ਕੁਦਰਤ ਦੀ ਮਾਰ ਬਈ ਹੈਗੀ ਹੈਗੀ ਆ ਹਨਾ, ਚਲੋ ਆਪਣੇ ਬੇਵਸੀ ਆ, ਪਰ ਦੂਜਾ ਸਰਕਾਰਾਂ ਨੂੰ ਤਾਂ ਸੁਣਨਾ ਚਾਹੀਦਾ ਬਈ ਹਨਾ।
ਗੁੱਸਾ ਤਾਂ ਬਈ ਯਾਰ ਆਊਗਾ, ਹੁਣ ਆਪਦੇ ਬੰਦੇ ਤੇ ਗੁੱਸਾ ਆਊਗਾ ਨਾ। ਅਸੀਂ ਜਿਤਾਇਆ, ਵੋਟਾਂ ਪਾਈਆਂ, ਕੇਰਾਂ ਦਾ ਕਹਿੰਦਾ ਭਾਈ ਆਹ ਗੱਲ ਹੈ, ਕੋਈ ਨਹੀਂ ਖੜੇ ਆ, ਦੇਵਾਂਗੇ ਜਿੰਨਾ ਹੱਕ ਬਣਦਾ ਵੀ ਇੰਨੇ ਦਾ ਤੁਹਾਡਾ ਹੱਕ ਬਣਦਾ। ਕੁਛ ਤਾਂ ਬੋਲੇ, ਗੁੱਸਾ ਤਾਂ ਆਊਗਾ।
ਬਿਲਕੁਲ।
ਦਿਖਾਵਾਂਗੇ ਗੁੱਸਾ, ਦਿਖਾਉਂਦਾ ਹੱਕਦਾਰ ਅਸੀਂ ਇਹ ਚੀਜ਼ ਦੇ। ਹਾਂ, ਜੇ ਵਿਰੋਧੀ ਪਾਰਟੀ 'ਚ ਬੰਦਾ ਕਹਿੰਦੇ ਤੂੰ ਵਿਰੋਧੀ ਪਾਰਟੀ ਤੇ ਜਾਣ ਕੇ ਕਹਿਣਾਗਾ, ਮੈਂ ਜਿਤਾਇਆ ਵੀ ਆ, ਫੰਡ ਵੀ ਦਿੱਤਾ, ਗੱਡੀਆਂ ਵੀ ਰਾਤ ਨੂੰ ਭੰਨੀਆਂ, ਸਾਰਾ ਕੁਝ ਕੀਤਾ ਸੀ, ਨਾਲ ਤੁਰੇ ਆ। ਆਹ ਸਾਰਾ ਪਿੰਡ ਗਵਾਹ ਗਏ ਨੇ, ਕਹਿੰਦੇ ਵੀ ਐਂਟੀ ਪਾਰਟੀ ਜਾਣ ਕੇ ਕਹਿੰਦਾ ਗਾ, ਸਾਰਾ ਪਿੰਡ ਗਵਾਹ ਵੀ ਕਿਹਦੇ ਕੰਨੀ ਤੁਰਿਆ ਸੀ ਇਹ। ਜੇ ਆਪਾਂ ਕਹਿੰਦੇ ਵੀ ਇਕੱਲੇ ਝਾੜੂ ਨੂੰ ਨਿੰਦੀ ਜਾਂਦੇ ਅਸੀਂ, ਆਪਦੇ ਤੇ ਗੁੱਸਾ ਆਉਂਦਾ ਗਾ। ਜੇ ਹੋਰ ਹੁੰਦਾ ਕਹਿੰਦੇ ਇਹ ਕਿਹੜਾ ਮੌਜੂਦਾ ਬਈ ਗੁੱਸਾ ਕਰਦਾ, ਇਹ ਤਾਂ ਗੁੱਸਾ ਆਇਆ ਤੇ ਸਾਨੂੰ ਆਉਂਦਾ ਗਾ।
ਤੇ 5 ਕਿੱਲੇ ਤਾਂ 35 45 ਕਿੱਲੇ ਬਈ ਦੱਸਿਆ ਜਿਵੇਂ ਤੁਸੀਂ ਵੱਢਿਆ ਕੁਛ ਉਹ ਚੋਂ ਕੋਈ?
ਵੱਢਣ ਨੂੰ ਇਹ ਜੀ ਨਹੀਂ ਕਰਦਾ, ਇਹ ਚਾ ਫੁੱਟ ਖੜੀ ਕਣਕ ਹਰੀ ਹੋ ਗਈ, ਗਾਂਹ ਮੁੜ ਕੇ ਕਿਹੜਾ ਕੋਈ ਲੈਂਦਾ।
ਅੱਛਾ, ਅੱਧੀ ਵਿੱਚੋਂ ਹਰੀ ਹੋ ਗਈ ਦੁਬਾਰੇ ਹਨਾ।
ਹਾਂ, ਤੇ ਉਹ ਹੁਣ 10-12 ਦਿਨਾਂ ਨੂੰ ਵੇਖਾਂਗੇ, ਉਦੋਂ ਵੇਖ ਲਾਂਗੇ, ਜੇ ਕੋਈ ਹੱਥ ਪੱਲੇ ਪਿਆ ਤਾਂ ਵੱਢ ਲਾਂਗੇ, ਨਹੀਂ ਫਿਰ ਖੜੀ ਆ ਬਸ, ਹੱਲ ਹੀ ਹੈ ਨਹੀਂ ਕੋਈ ਉਹਦਾ।
ਦੁਬਾਰੇ ਹਰੀਆਂ ਦਾਣੇ ਸਾਰੇ ਨਜ਼ਰ।
ਜੇ ਹੁਣ ਇਹਨੂੰ ਵੱਢ ਕੇ ਮੰਡੀ 'ਚ ਲੈ ਕੇ ਨਾ ਖਰਚਾ ਹੋਰ ਪਊ।
ਤੇ ਤੁਸੀਂ ਆਹ ਦੇਖੋ ਬਾਈ, ਆਹ ਚੀਜ਼ ਨਾ, ਆਹ ਚੀਜ਼ ਜਿਹੜੀ ਆਹ ਤਾਂ ਗਲ ਗਈ, ਗੜਿਆਂ ਨਾਲ ਕੁੱਟਤੀ। ਜਿਹੜੀ ਆਹ ਨਵੀਂ ਫੁੱਟੀ ਆ, ਇਹ ਘੱਟੋ ਘੱਟ 10-12 ਦਿਨ ਨਹੀਂ ਆਉਂਦੀ।
ਆ ਇਹ ਵਿੱਚੋਂ ਦੂਜੀ ਦੇ ਵੀ ਗਾਲ ਦੀ ਆ ਹਨਾ।
ਹਾਂ, 10-12 ਦਿਨ ਆਉਂਦੀ। ਜਦੋਂ 10-12 ਦਿਨ ਨੂੰ ਆਹ ਚੀਜ਼ ਚੱਕਾਂਗੇ ਅਸੀਂ, ਇਹ ਜਮਾ ਖਤਮ ਆ।
ਬਿਲਕੁਲ ਖਤਮ ਆ ਬਈ ਹਨਾ।
ਹੁਣ ਜੇ ਦੋਨੇ ਰਲਾ ਕੇ ਵੱਢਦੇ, ਇਹਨੂੰ ਹਰੀ ਕਹਿੰਦੇ ਆ, ਇਹਨੂੰ ਜੀਰਾ ਕਹਿੰਦੇ ਆ, ਤੇ ਅਸੀਂ ਹੁਣ ਕਿੱਧਰ ਨੂੰ ਜਾ ਕੇ ਕੋਈ ਸਿਸਟਮ ਮਾੜਾ ਮੋਟਾ ਤਾਂ ਹੁੰਦਾ ਹੀ ਵੀ ਦਾਣਾ ਮੰਡੀ 'ਚ ਕਣਕ ਆ ਗਈ, ਵੇਖੋ ਉਹਨੂੰ ਭਾਈ ਕੀ ਨੁਕਸਾ ਕਿਵੇਂ ਆ।
ਇਹਨੂੰ ਜੀਰਾ ਕਹਿੰਦੇ ਆ। ਗਾਂਹ ਕੋਈ ਖਰੀਦਦਾ ਨਹੀਂ ਨਾ, ਰੌਲਾ ਤਾਂ ਇਹ ਆ।
ਜਮਾ ਕੋਈ ਨਹੀਂ ਜੀ, ਬੁਰਾ ਹਾਲ ਆ ਜਮਾ ਕਿਸਾਨਾਂ ਦੇ, ਜਮਾ ਕਿਸਾਨੀ ਡੋਬਤੀ, ਮਰਨ ਕਿਨਾਰੇ ਆ। ਹੁਣ ਕਹਿੰਦਾ ਭਗਵੰਤ ਮਾਨ ਕਹਿੰਦਾ ਸੀ ਜਦੋਂ ਮੇਰਾ ਰਾਜ ਆ ਗਿਆ ਕਿਸੇ ਦੇ ਕਿਸਾਨ ਦੇ ਗਲ 'ਚ ਮੈਂ ਰੱਸਾ ਨਹੀਂ ਪੈਣ ਦੇਣਾ। ਤਾਂ ਸਾਡੇ ਪਿੰਡ ਦੇ 40 ਜਣੇ ਗਲ 'ਚ ਰੱਸਾ ਪਾਉਣ ਨੂੰ ਤਿਆਰ ਬੈਠੇ ਆ। ਅਸੀਂ ਮਸ਼ੀਨ ਨਾਲ ਨੇ ਇਹ ਗੱਲ ਕਹਿਤੀ, ਮੈਂ ਕੋਈ ਬਈ ਜਿੰਨਾ ਸਾਡਾ ਤੇਲ ਮੱਚਿਆ ਸਾਨੂੰ ਦੇ ਦਿਓ, ਅਸੀਂ ਵਢਾਈ ਨਹੀਂ ਤੁਹਾਥੋਂ ਲੈਂਦੇ।
ਵਢਾਈ ਵੀ ਨਹੀਂ ਲੈ ਰਹੇ ਫਿਰ ਹੈ।
ਹਾਂ, ਅਸੀਂ ਕਿਹਾ ਤੇਲ ਤੇ ਵੜਦੇ ਕੋਈ ਚੱਕਰ ਨਹੀਂ, ਜਿਹੜਾ ਹੈਗਾ ਆਹ ਦੇਖੋ ਜੀ ਕੀ ਕਰਕੇ ਲਵਾਂਗੇ ਇਹ ਸਾਰੇ ਅਸੀਂ। ਜੇ 60 ਮਣ ਕਣਕ ਹੋਊਗਾ ਤੇ ਅਗਲਾ ਦੇ ਦੂਗਾ।
ਪੈਸੇ ਹੈ ਨਹੀਂ।
ਹੁਣ ਆੜ੍ਹਤੀ ਕੋਲੇ ਜਾਂਦੇ ਆ ਕਿ ਉਹ ਕਹਿੰਦਾ 20 ਕਿੱਲਿਆਂ ਚੋਂ 2 ਟਰਾਲੀਆਂ ਹੋਈਆਂ ਤੇ ਘਰੇ ਵੀ ਖਾਣ ਨੂੰ ਰੱਖਣੀ ਆ, ਵਟਾ ਕੇ ਵੀ ਲਿਆਵਾਂ, ਕੀ ਵੇਚਾਂਗੇ ਉਹਦਾ 40 ਮਣ ਦਾਣਿਆਂ ਦਾ ਸੀ। ਤੇ 80 ਕਿੱਲਿਆਂ ਦਾ ਤੁਸੀਂ ਐਂ ਵੇਖੋ 40 ਦਾ ਖਰਚਾ ਕਿੰਨਾ ਹੋਇਆ ਉੱਤੇ।
ਬਿਲਕੁਲ ਬਿਲਕੁਲ
ਬਹੁਤ ਬਹੁਤ ਮੰਦਾ ਹਾਲ ਆ ਜਿੰਨਾ ਕਹਿ ਦਈਏ।
ਬਾਕੀ ਰੌਲਾ ਇਹ ਆ ਨਾ, ਜੋ ਸਰਕਾਰ ਦਾ ਜਵਾਬ ਦੇਗੀ ਫਿਰ ਜ਼ਿਮੀਂਦਾਰ ਹੁਣ ਆਪਸ 'ਚ ਹੀ ਸਾਰਨਗੇ, ਹੋਰ ਕੀ ਹੱਲ ਆ
ਬਿਲਕੁਲ, ਆਪਸੀ ਭਾਈਚਾਰਾ ਹੀ ਹੈ।
ਪਰ ਆਪਾਂ ਤਾਂ ਭਾਈਚਾਰਾ ਕਾਇਮ ਰੱਖਣਾ ਹੀ
ਹੈ? ਹੋਰ ਹੱਲ ਹੀ ਹੈ ਨਹੀਂ ਕੋਈ, ਦੱਸ ਦਿਓ ਫਿਰ।
ਬਾਕੀ ਇੱਕ ਗੁਰਪ੍ਰੀਤ ਹੋਰ ਵੀ ਆ ਹਨਾ, ਜਿੰਨੇ ਵੀ ਆਪਣੇ ਪੰਜਾਬੀ ਭਰਾ ਬੈਠੇ ਨੇ ਉਹ ਸਾਰੇ ਆਪਣੇ ਪੰਜਾਬੀ ਇੱਕ ਦੂਜੇ ਦੇ ਸਾਥ ਦਿੰਦੇ ਆ ਦੁੱਖ ਦੇ ਵਿੱਚ, ਖਾਸ ਕਰਕੇ ਆਪਾਂ ਉਹਨਾਂ ਨੂੰ ਅਪੀਲ ਕਰ ਲਈਏ ਹਨਾ ਸਾਰੇ।
ਸਾਥ ਦਿੰਦੇ। ਹਾਂਜੀ ਹਾਂਜੀ ਹਾਂਜੀ, ਉਹ ਹਾਂਜੀ ਉਹ ਕਹਿੰਦੇ NRI ਵੀਰਾਂ ਨੂੰ ਜਿੰਨਾ ਸਹਿਯੋਗ ਹੋ ਸਕਦਾ ਸਾਡੇ ਪਿੰਡ ਦੇ, ਐ ਨਹੀਂ ਕਹਿੰਦੇ ਮੈਂ ਮੇਰੇ ਕੋਲ ਇਹ ਨਹੀਂ ਜਮਾ, ਮੈਥੋਂ ਮੰਨ ਲਾ ਕਰ ਥੱਲੇ ਬੰਦੇ ਬਹੁਤ ਆ ਜਿੰਨੇ 2-2 ਕਿੱਲੇ ਹੈਗੇ, ਉਹ ਵੀ ਮਰ ਗਏ, ਪਸ਼ੂ ਵੀ ਮਰ ਗਏ, ਕੋਈ ਉਹਨਾਂ ਦੀ ਹੈਲਪ ਹੋ ਸਕਦੀ ਆ ਮਾੜੀ ਮੋਟੀ ਕਰੋ, ਅਸੀਂ ਕਹਿੰਦੇ ਆ।
ਅਸੀਂ ਨਹੀਂ ਕਹਿੰਦੇ ਸਾਡੇ ਖਾਤੇ ਸਾਨੂੰ ਪਾਓ, ਅਸੀਂ ਨਹੀਂ ਮੰਗਦੇ। ਸਾਨੂੰ ਤਾਂ ਰੱਬ ਵਾਲਾ ਗੱਲ ਹੈਗਾ, ਚੱਲ ਡੰਗਾ ਲੈ ਜੂ ਸਾਡਾ। ਪਰ ਜਿਹੜੇ ਗਰੀਬ ਬੰਦੇ ਜਿਨ੍ਹਾਂ ਦੇ ਦੋ ਦੋ ਪਸ਼ੂ ਸੀ ਉਹ ਵੀ ਮਰ ਗਏ, ਦੋ ਦੋ ਕਿੱਲੇ ਕਣਕ ਆ, ਖਾਣ ਨੂੰ ਵੀ ਹੈ ਨਹੀਂ ਘਰੇ, ਬਹੁਤ ਬੁਰਾ ਹਾਲ ਹੈ ਜੀ।
ਨਹੀਂ ਜੇ ਬਾਈ ਮੇਰੀ ਗੱਲ ਸੁਣ, ਜੇ ਮੰਨ ਕੇ ਚੱਲਾ ਤਾਂ ਹੁਣ 20 ਪਿੰਡਾਂ ਦਾ ਨੁਕਸਾਨ ਆ, ਜੇ ਕਿਤੇ ਰੱਬ ਨਾ ਕਰੇ ਕੋਈ ਅੱਧੇ ਪੰਜਾਬ ਦਾ ਹੋ ਜੇ ਫੇਰ ਕੀ ਕਰਨਗੇ ਦੱਸ? ਬਣਾਈਆਂ ਕਾਹਦੇ ਵਾਸਤੇ ਸਰਕਾਰਾਂ ਇਹ? ਫੇਰ ਹੱਲ ਕੀ ਕਰਨਗੇ ਇਹ? ਫਿਰ ਇਹਨਾਂ ਛਿੱਤਰ ਪੈਣਗੇ, ਹੋਰ ਕੀ ਹੱਲ ਹੋਊਗਾ? ਹੁਣ ਇਹ ਕਰਦੇ ਆ ਗੁੱਸਾ ਜਮਾਂ ਬਈ ਅਸੀਂ ਤਾਂ ਖੁੱਲਾਂਗੇ ਜੇ ਸਾਡੇ ਪਿੰਡ ਵੜੇ ਦਾ, ਚਾਹੇ ਪਿੰਡ ਦਾ ਮੂਹਰਲਿਆ ਪ੍ਰਧਾਨ ਉਹ ਵੀ ਇਹਦੇ ਧਿਆਨ ਨਾਲ ਗੱਲ ਸੁਣ ਲੈਣ ਤੇ ਚਾਹੇ ਝਾੜੂ ਵਾਲੇ ਆ ਐਮਐਲਏ, ਅਸੀਂ ਤਾਂ ਪੂਰਾ ਵਿਰੋਧ ਕਰਾਂਗੇ, ਡਟ ਕੇ ਕਰਾਂਗੇ। ਨਾਲੇ ਜਮਾਂ ਸਿੱਧੀ ਚੇਤਾਵਨੀ ਦਿੰਦੇ ਆ, ਯੂਨੀਅਨ ਕਿੰਨੀਓ ਸਮਝ ਲੈਣ ਤੇ ਚਾਹੇ ਆਮ ਸਮਝ ਲੈਣ।
ਉਹ ਕਈ ਵਾਰੀ ਪਿੰਡ ਦਾ ਬੰਦਾ ਹੀ ਬਈ ਆਵਾਜ਼ ਨੱਪਣ ਲੱਗ ਜਾਂਦਾ ਹਨਾ ਆਪਣੇ।
ਪਿੰਡ ਦਾ ਵੀ ਮਾਣ ਤਾਨ ਕਰਾਂਗੇ, ਸਿੱਧੀ ਗੱਲ ਆ ਜਮਾਂ।
ਹੁਣ ਮੰਨ ਲਓ ਗੱਲ
ਜਿਹਦੀ ਬਈ ਸਾਡਾ ਤਾਂ ਅੱਜ ਮਰ ਗਈ, ਅਸੀਂ ਤਾਂ ਅੱਜ ਮਰ ਗਏ ਯਾਰ, ਅਸੀਂ ਵੋਟਾਂ ਤੋਂ ਕੀ ਚੱਟਣੀਆਂ ਸੀ ਯਾਰ।
ਇਹਨੇ ਪਾਈ ਸੀ ਵੀਡੀਓ ਗੁਰਪ੍ਰੀਤ ਨੇ ਆਪਦੇ ਮੋਬਾਈਲ ਤੇ, ਉਹਦੇ ਕਣਕ ਵੱਢਦਾ ਸੀ, ਕਹਿੰਦਾ ਵੀ 8-7 ਮਣ ਕਿੱਲੇ ਦੀ ਹੁੰਦੀ ਆ।
ਹੈਂ?
ਸਾਡੇ ਪਿੰਡ ਦੇ ਇੱਕ ਦੋ ਬੰਦੇ ਕਰੀ ਜਾਂਦੇ ਯਾਰ, ਊਂ ਹੀ ਪਾਈ ਜਾਂਦਾ, ਇੰਨਾ ਤਾਂ ਕਿਉਂ ਘੱਟ ਹੋਊਗਾ, 25-30 ਮਣ ਤਾਂ ਨਿਕਲੂਗੀ। ਆਖੀ ਜਾਂਦੇ ਵਿੱਚ ਜਿਨ੍ਹਾਂ ਦੇ ਸਹੀ ਖੜੀਆਂ ਕਣਕਾਂ, ਕੀ ਕਰਾਂਗੇ, ਉਹੀ ਆਖੀ ਜਾਂਦੇ ਆ। ਤੇ ਆ ਹੁਣ ਤੁਹਾਨੂੰ ਤਾਂ ਹੀ ਇੱਥੇ ਬੁਲਾਇਆ ਸੀਗਾ ਵੀ ਆਹ ਮਸ਼ੀਨ ਹਜੇ ਵੀ ਚੱਲੀ ਜਾਂਦੀ ਆ ਆਪਣੇ 5 ਕਿੱਲਿਆਂ 'ਚ, ਤੁਸੀਂ ਆਪ ਹੀ ਦੇਖ ਲਿਓ ਵੀ ਕਦੋਂ ਹਾਰਨ ਵੱਜਦਾ।
ਮੇਰੇ ਕੋਲੇ ਵੀ ਮਸ਼ੀਨ ਆ, ਇਹਦੇ ਕੋਲੇ ਵੀ ਮਸ਼ੀਨ ਆ। ਅਸੀਂ ਕੱਲ ਉਧਰ ਹੁਣ ਮਸ਼ੀਨਾਂ ਚੱਲੀ ਜਾਂਦੀਆਂ ਸਾਡੀਆਂ ਉਧਰ ਬਾਈ, ਪੂਰੀਆਂ 50 ਮਣ ਕਣਕਾਂ ਨਿਕਲੀ ਜਾਂਦੀਆਂ। ਜਿਹਦਾ ਉਧਰ ਵਾਹਣਾ ਉਹਨੂੰ ਇਹਦਾ ਕੀ ਦੁੱਖ ਆ ਯਾਰ?
ਉਹਦਾ ਤਾਂ ਹੈ ਨਹੀਂ ਬਈ।
ਹੈ ਉਹਦੇ ਭਾਰੀ ਤਾਂ ਸਹੀ ਆ। ਆ ਹੁਣ ਤੁਹਾਡੇ ਸਾਹਮਣੇ ਚੱਲੀ ਜਾਂਦਾ, 10 ਮਣ ਕਿੱਲੇ ਦੀ ਨਹੀਂ ਹੁੰਦੀ, ਦੁੱਖ ਤਾਂ ਇਹਨੂੰ ਆ। ਉਹ ਤਾਂ ਅਗਲਾ ਹੁਣ ਸਪੋਰਟ ਕਰੂ ਝਾੜੂ ਦੀ ਜਾ ਕੇ, ਤੇ ਅਸੀਂ ਭਈ ਗਾਲਾਂ ਕੱਢਾਂਗੇ। ਸਾਡੇ ਸਾਰੇ ਕੀ ਆ ਦੱਸ ਹੁਣ? ਕੋਈ ਤਾਂ ਬਿਆਨ ਦਿੰਦਾ ਯਾਰ ਆ ਕੇ।
60 ਮਣ ਨਿਕਲਦੀ ਅਸੀਂ ਕਹਿੰਦੇ ਆ, ਤੇ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਕਹੋ ਵੀ ਸਾਡੇ ਪਿੰਡ ਦਾ, ਸਾਡੇ ਭੈਣ ਭਰਾਵਾਂ ਦਾ, ਸਾਡੇ ਜਿਹੜੇ ਕੋਈ ਪਾਰਟੀ ਛੱਡ ਕੇ, ਪਾਰਟੀ ਲਬ ਤੋਂ ਉੱਪਰ ਉੱਠੋ, ਵੀ ਸਾਡੇ ਫਲਾਣੇ ਬੰਦੇ ਦਾ ਨੁਕਸਾਨ ਆ ਬਾਈ, ਉਹਦੀ ਹੈਲਪ ਕਰਕੇ ਆਪਾਂ ਕੁਛ ਨਾ ਕੁਛ ਹੈਲਪ ਕਰਕੇ ਆਪਾਂ, ਤੇ ਕੱਲ ਨੂੰ ਅਸੀਂ ਕਰਾਂਗੇ ਉਹਨਾਂ ਦੀ, ਆ ਸਾਡੀ ਕਰਨਗੇ। ਤਾਂ ਜੇ ਕੱਲਾ ਹੀ ਹੁਣ ਉਹ ਕੀ ਕਰਾਂਗੇ? ਉਹ ਸੁਭਾਅ ਮਲੂਕਾ ਸੀਗਾ ਅਕਾਲੀ ਦਲ ਦਾ, ਉਹਦੇ ਨੂੰਹ ਤੇ ਉਹਦਾ ਮੁੰਡਾ ਤਾਂ ਭਾਜਪਾ ਚ ਰਲ ਕੇ ਕਹਿੰਦਾ ਮੈਂ ਤਾਂ ਅਕਾਲੀ ਦਲ ਚ। ਹੁਣ ਤਰਥ ਨੇ ਤਾਂ ਰੋਟੀ ਇਕੱਠੀ ਖਾਂਦੇ ਆ, ਤੇ ਹੁਣ ਕਹਿੰਦਾ ਮੈਨੂੰ ਪਤਾ ਹੀ ਨਹੀਂ। ਹੁਣ ਮੇਰੇ ਡੈਡੀ ਨੂੰ ਮੈਨੂੰ ਨਹੀਂ ਪਤਾ ਵੀ ਮੇਰਾ ਬੇਟਾ ਕਿੱਥੇ ਫਿਰਦਾ, ਕੀ ਗੱਲ ਕਹਿੰਦਾ, ਇਹ ਘਰ ਚ ਕੀ ਕੁਛ ਹੈ। ਇਹ ਸਾਰੇ ਬਾਈ ਸਿਆਸੀ ਕੰਮ ਆਗੇ, ਨਾ ਇਹਨਾਂ ਮਗਰ ਲੱਗੋ। ਹੁਣ ਫੇਰ ਮੈਂ ਉਹੀ ਗੱਲ ਕਹਿਣਾ, ਵੀਡੀਓ 'ਚ ਪਹਿਲਾਂ ਵੀ ਆਖੀ ਸੀ, ਯੂਨੀਅਨ ਦਾ ਪੱਲਾ ਫੜੋ ਬਾਈ, ਯੂਨੀਅਨ ਨਾਲ ਕੁਛ ਦਵਾ ਸਕਦੀਆਂ ਤੇ ਸਰਕਾਰਾਂ ਤੋਂ ਉਮੀਦ ਨਾ ਰੱਖੋ। ਆਪਦੀ ਰਾਖੀ ਆਪ ਕਰਨੀ ਪਊ, ਯੂਨੀਅਨ ਦਾ ਸਾਥ ਦੇ ਕੇ ਉਹ ਦਵਾ ਸਕਦੇ ਆ ਕੁਛ ਨਾ ਕੁਛ।
ਜਮਾਂ ਆ ਬਠਿੰਡੇ ਤੇ ਨਹੀਂ ਆਪਣੇ ਰਲ ਕੇ ਠਾਏ ਬੰਦੇ। ਪਹਿਲਾਂ ਰਾਜੇ ਵੜਿੰਗ ਦੇ ਘਰ ਵਾਲੀ ਨੇ ਉੱਠਣਾ ਸੀ ਤੇ ਉਹ ਹੁਣ ਕਿਉਂ ਚੁੱਪ ਕਰ ਗਈ? ਹਰਸਿਮਰਤ ਨਹੀਂ ਆਪਦਾ ਐਲਾਨ ਕਰਦੀ, ਕਾਰਨ ਕੀ ਆ? ਹੁਣ ਕੀ ਹੋ ਗਿਆ ਇਹਨਾਂ ਨੂੰ? ਸੀਟਾਂ ਵੰਡ ਲਈਆਂ ਇਹਨਾਂ ਨੇ, ਹੁਣ ਐ ਨਹੀਂ ਪਤਾ ਇੱਥੇ ਕਿਹੜਾ ਜਿੱਤੂ, ਸਾਡੀਆਂ ਤਾਂ ਕੋਈ ਵੋਟਾਂ ਦੇ ਨਹੀਂ ਕੋਈ ਕੀਮਤ।
ਤੇ ਬਾਈ ਸਾਰੇ ਪਿੰਡ ਨੇ ਫਿਰ ਮੀਟਿੰਗ ਕਰ ਲਈ ਵੀ ਵੋਟਾਂ ਵੋਟਾਂ ਜਦੋਂ ਲੈਣ ਆਉਣਗੇ ਤਾਂ ਫਿਰ ਸਵਾਲ ਜਵਾਬ ਪੂਰੇ ਕਰਨੇ ਆ?
ਫੁੱਲ ਆ ਜੀ ਜਮਾਂ।
ਕਰੀ ਆ ਫੁੱਲ ਫੁੱਲ ਤਿਆਰੀ ਹੈ ਜਮਾ, ਪੂਰੀ ਫੁੱਲ ਜਮਾ।
ਪੂਰੀ ਤਿਆਰੀ?
ਫੁੱਲ ਆ।
ਹਜੇ ਵੀ 2 ਦਿਨ ਟਾਈਮ ਹੈ, ਆਉਣ ਤੋਂ ਪਹਿਲਾਂ ਆਹ ਕਣਕਾਂ ਵੱਢੀ ਜਾਂਦੇ, ਆ ਕੇ ਸਾਰ ਲੈ ਲੇ, ਗੱਲਬਾਤ ਸਾਡੇ ਨਾਲ ਬਹਿ ਕੇ ਕਰ ਲੇ, ਅਸੀਂ ਨਾਲ ਤੁਰਾਂਗੇ। ਤੇ ਜੇ ਸਾਡੀ ਕੋਈ ਸਾਰ ਨਹੀਂ ਲੈਂਦਾ ਬਈ, ਅਸੀਂ ਤਾਂ ਖੜੇ ਆ ਸੜਕ ਤੇ ਹੀ, ਖੇਤ ਆ ਸਾਡਾ, ਇੱਥੇ ਹੀ ਬੈਠੇ ਨੇ 24 ਘੰਟੇ। ਕਿਉਂ ਘਰੇ ਜਾਣ ਨੂੰ ਜੀ ਨਹੀਂ ਕਰਦਾ, ਨਾ ਮੰਡੀ ਜਾਣ ਨੂੰ ਜੀ ਕਰਦਾ। ਕਣਕ ਕਿਹੜੀ ਮਣ ਮਣ ਦੋ ਦੋ ਮਣ ਉਹ ਵੇਖੀ ਜਾਂਦੇ, ਮੂੰਹ ਕੋ ਨਹੀਂ ਹੋਊ ਕਿ ਨਾ ਹੋਊ। ਵਿਹਲੇ ਅਸੀਂ ਇਸੇ ਕੰਮ ਤੇ ਆ ਜਮਾਂ।
ਤੇ ਵਿਰੋਧੀ ਪਾਰਟੀਆਂ ਦਾ ਵੀ ਕੋਈ ਆਇਆ ਬਾਈ ਦੁੱਖ ਸੁੱਖ ਤਾਂ ਕਰਨ ਆਇਆ?
ਆ ਕੇ ਕਰਨਗੇ ਕੀ? ਸੁਖਬੀਰ ਬਾਦਲ ਇੱਥੇ ਆ ਗਿਆ, ਰਾਜੇ ਵੜਿੰਗ ਦੀ ਘਰ ਵਾਲੀ ਇੱਥੇ ਆ ਗਈ, ਸੁਖਪਾਲ ਖਹਿਰਾ ਇੱਥੇ ਆ ਗਿਆ।
ਸੁਖਪਾਲ ਖਹਿਰਾ ਇੱਥੇ ਆ ਗਿਆ,
ਤੇ ਮਾਸਟਰ ਆਹ ਜਿਹੜਾ ਜਗਸੀਰ ਆ, ਇਹ ਇੱਥੇ ਆ ਗਿਆ। ਆ ਕੇ ਕੀ ਕਰਨਾਗਾ? ਆ ਕੇ ਸਾਨੂੰ ਸਾਡੀ ਤਾਂ ਕੋਈ ਜਿਹੜੀ ਕਿਲੋ ਕਣਕ ਹੀ ਮਿੱਧ ਕੇ ਗਏ ਆ।
ਨੁਕਸਾਨ ਹੀ ਕੀਤਾ।
ਨੁਕਸਾਨ ਹੀ ਕੀਤਾ।
ਨੁਕਸਾਨ ਨਹੀਂ, ਇਹ ਗੱਲ ਹੋਰ।
ਮੰਨ ਕੇ ਚੱਲਾ ਕੇ ਵਾਹਨ 'ਚ ਖੜ ਜਾਂਦੇ ਆ ਤੇ ਸਾਨੂੰ ਦੇਣ ਵੀ ਜਾਂਦਾ ਕੁਛ। ਹੁਣ ਸੁਖਬੀਰ ਬਾਦਲ ਨਹੀਂ ਕੋਈ ਦੇ ਸਕਦਾ, ਐਮਪੀ ਆ ਉਹ ਇੱਥੋਂ ਦਾ ਮੌਜੂਦਾ, ਉਹ ਨਹੀਂ ਕੋਈ ਦੇ ਸਕਦਾ।
ਐਮਪੀ ਉਹਦੇ
ਕਿੰਨਾ ਕਿ ਇੱਥੇ ਇੱਕ 2 ਕਰੋੜ ਰੁਪਈਆ ਇੱਕ ਪਿੰਡ 'ਚ ਨਹੀਂ ਲੱਗਦਾ ਲੈ ਸਾਡੇ 'ਚ ਲੈ। ਪਰ ਰੌਲਾ ਤਾਂ ਦੇਣਾ ਨਹੀਂਗਾ ਲੋਕਾਂ ਨੂੰ, ਇਹ ਬੁੱਧੂ ਬਣਾਉਣਾਗਾ, ਬਣਾਈ ਜਾਂਦੇ ਆ। ਚੱਕਰ ਇਹ ਆ, ਇੱਕ ਮੂਹਰਲੇ ਚਮਚੇ ਆ ਜਿਹੜੇ, ਉਹ ਕੋਈ ਇੱਧਰ ਲੈ ਗਿਆ ਫੜ ਕੇ, ਕੋਈ ਇੱਧਰ ਲੈ ਗਿਆ ਫੜ ਕੇ, ਬਾ ਕੱਲੀਆਂ ਦੀਆਂ ਫੋਟੋਆਂ ਦੇ ਮਾਰਿਆ, ਕੋਈ ਆਪਦੇ ਘਰੇ ਲੈ, ਕੋਈ ਆਪਦੇ ਘਰੇ ਲੈ ਗਿਆ।
ਠੀਕ ਆ ਬਾਈ ਜੀ।
ਠੀਕ ਹੈ ਵੀਰ ਜੀ, ਧੰਨਵਾਦ।
ਹਾਂ, ਸੋ ਗੱਲਬਾਤ ਕੀਤੀ ਆ ਕਿਸਾਨ ਭਰਾਵਾਂ ਦੇ ਨਾਲ, ਤਾਂ ਮੌਕੇ ਤੇ ਤੁਹਾਨੂੰ ਤਸਵੀਰਾਂ ਹੀ ਵਿਖਾਈਆਂ ਜਿਹੜੇ ਕਹਿ ਰਹੇ ਨੇ ਕਿ ਕਿਸਾਨ ਐਵੇਂ ਰੌਲਾ ਪਾਉਂਦੇ ਨੇ। ਮਾਸਟਰ ਜਗਸੀਰ ਵਰਗੇ ਜਿਨ੍ਹਾਂ ਨੂੰ ਇਹਨਾਂ ਨੇ ਵੋਟਾਂ ਪਾਈਆਂ, ਐਮਐਲਏ ਚੁਣਿਆ ਤੇ ਜਿਨ੍ਹਾਂ ਨੇ ਅੱਗੇ ਇਹਨਾਂ ਦੀ ਗੱਲ ਰੱਖਣੀ ਆ, ਜੇਕਰ ਉਹੀ ਕਹਿਣਗੇ ਕਿਸਾਨ ਤਾਂ ਐਵੇਂ ਧਰਨੇ ਲਾ ਲੈਂਦੇ ਆ, ਇੱਥੇ ਬਹਿ ਜਾਂਦੇ ਆ, ਤਾਂ ਮਾਸਟਰ ਜਗਸੀਰ ਨੂੰ ਸਾਡੀ ਵੀ ਇੱਕ ਬੇਨਤੀ ਆ ਕਿ ਉਹ ਜਿਹੜੇ ਕਿਸਾਨ ਕਣਕ ਵੱਢ ਰਹੇ ਨੇ, ਜਿਨ੍ਹਾਂ ਦੀ ਕਣਕ ਬਿਲਕੁਲ ਗੜਿਆਂ ਨੇ ਤਬਾਹ ਕਰ ਦਿੱਤੀ, ਬੇਸ਼ੱਕ ਕੁਦਰਤੀ ਨੁਕਸਾਨ ਹੈ, ਉਹ ਆ ਕੇ ਇੱਕ ਵਾਰੀ ਇੱਥੇ ਮੌਕਾ ਜ਼ਰੂਰ ਵੇਖਣ ਵੀ ਕੀ ਹਾਲ ਹੈ। 5 ਕਿੱਲਿਆਂ 'ਚ ਕਮੈਨ ਚੱਲੀ ਜਾਂਦੀ ਆ, 2.5 ਕਿੱਲਿਆਂ ਤੋਂ ਉੱਤੇ ਥਾਂ ਵੱਢਿਆ ਗਿਆ ਤੇ ਹਜੇ ਹਾਰ ਨਹੀਂ ਵੱਜਿਆ। ਤਾਂ ਇਹ ਕਿਸਾਨ ਨੇ, ਕਹਿੰਦੇ ਨੇ ਜਿਨ੍ਹਾਂ ਦੇ ਘਰੇ ਅੱਗ ਲੱਗਦੀ ਆ ਦੁੱਖ ਉਹਨਾਂ ਨਹੀਂ ਆਉਂਦਾ। ਅਸੀਂ ਵੀ ਪੰਜਾਬੀ ਭਰਾਵਾਂ ਨੂੰ, ਜਿਹੜੇ NRI ਵੀਰ ਨੇ, ਉਹਨਾਂ ਨੂੰ ਆਪਣੇ ਪੱਧਰ ਤੇ ਵੀ ਅਪੀਲ ਕਰਾਂਗੇ ਕਿ ਇਹਨਾਂ ਪਿੰਡ ਵਾਲਿਆਂ ਦੀ 1400-1500 ਕਿੱਲਾ ਕੱਲਾ ਵੱਡਾ ਅਕਾਲੀਆਂ, ਜਿਹੜਾ ਅਕਾਲੀਆਂ ਕਲਾਂ ਇੱਥੋਂ ਦਾ, ਉਹ ਮਦਦ ਜ਼ਰੂਰ ਕਰਨ। ਜੁੜੇ ਰਹੋ ਸੱਚ ਬਾਈ ਦੇ ਨਾਲ। ਧੰਨਵਾਦ।